ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਢੋਟੀਆਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਭਾਊ ਨੋਕ ਸਿੰਘ ਉਹਨਾਂ ਦੇ ਕੋਲ। ਜਿੱਦਾਂ ਕਿ ਸਾਰੇ ਵੀਰ ਜਾਣਦੇ ਆ, ਪਸ਼ੂ ਵਪਾਰ ਦਾ ਕੰਮ ਆ ਭਾਊ ਨੋਕ ਸਿੰਘ ਉਹਨਾਂ ਦਾ, ਤੇ ਪਸ਼ੂ ਜਿਹੜੇ ਆ ਦੋਸਤੋ ਵੱਡੀ ਮਾਤਰਾ ਦੇ ਵਿੱਚ ਆਉਂਦੇ ਆ, ਘੱਟੋ ਘੱਟ ਵੀ ਅੱਠ ਅੱਠ ਨੌ ਨੌ ਪਸ਼ੂ ਜਿਹੜੇ ਆ ਤੁਹਾਨੂੰ ਆਪਾਂ ਬਿਲਕੁਲ ਇੱਕ ਇੱਕ ਅਪਡੇਟ ਦੇ ਵਿੱਚ ਦਿਖਾਉਂਦੇ ਆ। ਅੱਜ ਦੋਸਤੋ ਤੇਈ ਅਕਤੂਬਰ ਨੂੰ ਆਪਾਂ ਇਹ ਕਵਰੇਜ ਕਰਦੇ ਆ, ਕੱਲ ਚੌਵੀ ਅਕਤੂਬਰ ਨੂੰ ਇਹ ਮਾਰਨਿੰਗ ਜਿਹੜੀ ਆਪਾਂ ਵੀਡੀਓ ਅਪਲੋਡ ਕਰ ਦਿਆਂਗੇ। ਵੀਡੀਓ ਦੋਸਤੋ ਅਪਲੋਡ ਹੋਣ ਤੋਂ ਬਾਅਦ ਪਸ਼ੂ ਜਿਹੜਾ ਗੱਭਣ ਆ ਦੋਸਤੋ, ਤਸੱਲੀ ਤੁਸੀਂ ਕਰਨੀ ਆ। ਦੋ ਟਾਈਮ ਚਵਾਈ ਕਰ ਸਕਦੇ ਜੇ ਸੋਏ ਸੋਏ ਨਗਦੀ, ਗੱਭਣ ਪਸ਼ੂ ਆਪਣਾ ਤਿੱਪ ਕੇ ਤਸੱਲੀ ਕਰ ਸਕਦੇ ਜੇ। ਅੱਜ ਘੱਟੋ ਘੱਟ ਮੱਝਾਂ ਜਿਹੜੀਆਂ ਦੋਸਤੋ ਤੁਹਾਨੂੰ ਛੇ ਮੱਝਾਂ ਦਿਖਾ ਦੇਣੀਆਂ ਨੇ, ਦੋ ਵਹਿੜਾਂ ਦਿਖਾ ਦਾਂਗੇ, ਅੱਠ ਨਗ ਨੇ ਟੋਟਲ, ਜਿਨ੍ਹਾਂ ਦੇ ਵਿੱਚੋਂ ਦੋ ਹੀ ਗੱਭਣ ਆ, ਦੋ ਹੀ ਮੱਝਾਂ ਗੱਭਣ ਆ, ਬਾਕੀ ਸਾਰੇ ਪਸ਼ੂ ਜਿਹੜੇ ਆ ਸੋਏ ਸਵਾਏ, ਤਾਜ਼ੇ ਸੋਏ ਸਵਾਏ, ਨਾਲ ਬੱਚੇ ਦਿਖਾਵਾਂਗੇ। ਪੂਰੀ ਡਿਟੇਲ ਕੱਲੇ ਕੱਲੇ ਪਸ਼ੂ ਦੀ ਆਪਾਂ ਲੈ ਕੇ ਭਾਊ ਨੋਕ ਸਿੰਘ ਹੋਣਾ ਤੋਂ ਤੁਹਾਡੇ ਨਾਲ ਸਾਂਝੀ ਕਰਾਂਗੇ। ਠੀਕ ਆ। ਅੱਜ ਵੀ ਜਿਹੜੇ ਪਸ਼ੂ ਆ ਦੋਸਤੋ ਬਿਲਕੁਲ ਉਹੀ ਆ ਵੀ ਜਿਵੇਂ ਭਾਊ ਕਹਿੰਦਾ ਵੀ ਉੱਡਦੀਆਂ ਜਾਣ ਕੇ ਜਿਹੜੀਆਂ। ਭਾਊ ਜੀ ਸਤਿ ਸ੍ਰੀ ਅਕਾਲ,
ਸਤਿ ਸ੍ਰੀ ਅਕਾਲ ਰਾਜ ਸਾਹਿਬ, ਸਤਿ ਸ੍ਰੀ ਅਕਾਲ।
ਸਿਹਤਾਂ ਰਾਜੀ?
ਹਾਂ ਠੀਕ ਠਾਕ, ਵੇਖਣ ਵਾਲੇ ਭੈਣ ਭਰਾ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਜੀ ਭਾਊ ਜੀ, ਅੱਜ ਫਿਰ ਰੇਟ ਆਪਾਂ ਉਹ ਕਰਨੇ ਵੀ ਜਿਹੜੇ ਆਂਦੇ ਵੀ ਉੱਡਦੀਆਂ ਜਾਣ ਕੇ ਜਿਹੜੀਆਂ।
ਹਾਂ ਉੜਦੀਆਂ ਜਾਣ ਰਾਜ ਸਿਆਂ ਤੇ ਰੇਟ ਉਹ ਕਰਨੇ ਆ ਤੇ ਉੜਦੀਆਂ ਹੀ ਜਾਣ ਤੇ।
ਠੀਕ ਆ। ਲਓ ਬਈ ਅੱਜ ਗੱਲਾਂ ਉਹੀ ਹੋਣੀਆਂ ਵੀ ਦੋਸਤੋ ਜੀ ਉੱਡਦੀਆਂ ਜਾਣ ਵੀ ਪਸ਼ੂ।
ਹਾਂਜੀ ਹਾਂਜੀ
ਪਹਿਲਾਂ ਵੀ ਆਪਾਂ ਵੀਡੀਓ ਕਾਫੀ ਪਾ ਦੀਆਂ ਨੇ ਇਸ ਘਰੋਂ। ਪਸ਼ੂ ਆਉਂਦੇ ਆ ਦੋਸਤੋ, ਜਿਹੋ ਜਿਹਾ ਰੇਟ ਪੜਤਾ ਹੁੰਦਾ, ਜਿਹੋ ਜਿਹਾ ਪਸ਼ੂ ਹੁੰਦਾ ਉਹੋ ਜਿਹਾ ਰੇਟ ਪੜਤਾ ਹੁੰਦਾ। ਪਸ਼ੂ ਤਕਰੀਬਨ ਅੱਜ ਵੀ ਘੱਟੋ ਘੱਟ ਵੀ ਸਟਾਰਟ ਕਰ ਦਿੰਦੇ ਆ ਬਿਲਕੁਲ ਪੰਜਾਹ, ਬਵੰਜਾ, ਬਵੰਜਾ, ਤਰਵੰਜਾ ਤੋਂ, ਬਾਕੀ ਅੱਗੇ ਚੱਲ ਸੋ ਚੱਲ ਜਿਹੜੇ ਤੁਹਾਨੂੰ ਦਿਖਾਈ ਜਾਣੇ ਆ। ਕਿਉਂ ਭਾਊ ਜੀ ਇਸੇ ਤਰ੍ਹਾਂ ਹੀ ਆ?
ਹਾਂ ਇਸੇ ਤਰ੍ਹਾਂ ਰਾਜ ਸਿਆਂ, ਜਿਹੜਾ ਕੋਈ ਵੀ ਸੂਇਆ ਪਹੂਆ ਉਹ ਦੋ ਤਿੰਨ ਟਾਈਮ ਆਪਣਾ ਚੋ ਕੇ ਘਰੋਂ ਖੜਨ ਵੀਰ, ਪਹਿਲੀ ਗੱਲ ਤੇ।
ਆ ਠੀਕ ਆ, ਬਿਲਕੁਲ ਆਪਾਂ ਹਰ ਵਾਰ ਕਹਿੰਦੇ ਆ ਜੀ ਉਹ।
ਹਾਂਜੀ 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 ਹਾਂਜੀ
ਤੇ ਆਜੋ ਕਰੀਏ ਸਟਾਰਟ, ਆਜੋ ਜੀ।
ਹਾਂਜੀ ਕਰੀਏ ਵੀਰ ਜੀ। ਹਾਂਜੀ
ਸੋ ਪੂਰੀ ਵੀਡੀਓ ਦੋਸਤੋ ਐਂਡ ਤੱਕ ਜਰੂਰ ਦੇਖ ਲਿਓ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਤੁਹਾਨੂੰ ਸਮਝ ਵਿੱਚ ਆ ਸਕੇ। ਤੇ ਪਹਿਲੇ ਨੰਬਰ ਤੋਂ ਮੈਂ ਨਾ ਵੀ niliravi ਤੋਂ ਹੀ ਕੰਮ ਸਟਾਰਟ ਹੋ ਗਿਆ ਜੀ।
ਹਾਂਜੀ niliravi ਤੋਂ ਵੀਰ ਜੀ।
ਠੀਕ ਆ ਵੀ ਪਹਿਲੇ ਨੰਬਰ ਤੇ ਅੱਗੇ ਇੰਜਣ ਲਾਤਾ, ਬਾਅਦ ਚ ਅੱਗੇ ਡੱਬੇ ਹੈ ਵੀ ਅੱਗੇ ਇੰਜਣ ਲਾਤਾ ਵੀ।
ਆਹ ਇੰਜਣ ਲਾਤਾ। ਹਾਂਜੀ ਇੰਜਣ ਲਾਤਾ।
ਤੇ ਵੱਡੀ ਮੱਝ ਆ ਦੋਸਤੋ, niliravi ਦੀ ਮੱਝ ਆ। ਠੀਕ ਆ ਜੀ, ਜਾਣਕਾਰੀ ਆਪਾਂ ਭਾਊ ਹੋਰਾਂ ਤੋਂ ਲੈਂਦੇ ਆ। ਅੱਛਾ ਭਾਊ ਜੀ, ਕੀ ਇਨਫੋਰਮੇਸ਼ਨ ਹੈ ਇਸ ਮੱਝ ਦੀ?
ਇਹ ਵੀਰ ਜੀ ਕੱਲ ਦੀ ਸੂਈ ਆ, ਯਾਨੀ ਕਿ ਘਰ ਵਾਲੇ ਚੌਦਾਂ ਪੰਦਰਾਂ ਕਿਲੋ ਆਂਦੇ ਚੋਇਆ ਇਹਦਾ ਦੁੱਧ।
ਹਾਂਜੀ, ਅੱਛਾ,
ਤੇ ਚਲੋ ਆਪਾਂ ਤੇ ਕਿਸੇ ਨੂੰ ਗਰੰਟੀ ਨਹੀਂ ਦਿੰਦੇ, ਤੇ ਜੇ ਕੋਈ ਸਾਈ ਬਿਆਨਾ ਵੀ ਕਰੇ ਤੇ ਆਪਾਂ ਮਤਲਬ ਤੇਰਾਂ ਚੌਦਾਂ ਕਿਲੋ ਚਵਾਵਾਂਗੇ ਆਪਣੇ ਘਰੇ, ਕਿਸੇ ਦੀ ਰਾਜ ਸਿਆਂ ਆਪਾਂ ਗਰੰਟੀ ਨਹੀਂ ਗਾ ਦਿੰਦੇ।
ਹੂੰ ਹੂੰ
ਅਜੇ ਤੇ ਬੋਲੇ ਚ ਆ, ਕੋਈ ਇਹਦੇ ਥੱਲੇ ਮਤਲਬ ਅੱਠ ਹੋਵੇ ਨੌ ਹੋਵੇ, ਇੰਨਾ ਕੁ ਬੋਲਾ ਵਾਲੀ, ਕਿਉਂ ਬੋਲੇ ਦੀ ਕੋਈ ਗਰੰਟੀ ਨਹੀਂ ਦਿੱਤੀ ਜਾਂਦੀ।
ਹਾਂ
ਇਹ ਤੇ ਹਾਲੀ ਮਤਲਬ ਆਂਦੇ ਹੁੰਦੇ ਆ ਦਿਹਾੜੀ ਕੱਲ ਦੀ ਸੂਈ ਹੈ ਰਾਤ ਦੀ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਅੱਠ ਸੱਤ ਕਿਲੋ ਬੋਲਾ ਹੈਗਾ।
ਅੱਠ ਸੱਤ ਕੁ ਹੈਗਾ ਹੁਣ ਬੋਲ, ਸਟਾਰਟਿੰਗ ਹੋਈ ਹੈ, ਚੰਗੀ ਸਟਾਰਟਿੰਗ ਆ
ਪੂਰੀ ਸਾਫ਼ ਨਹੀਂ ਕੀਤੀ ਜਾਣੀ ਸੀ, ਚਾਰ ਕਿਲੋ ਸਵੇਰੇ ਚੋਇਆ, ਚਾਰ ਹੀ ਕੱਲ ਚੋਇਆ ਵਾ, ਪੂਰੀ ਸਾਫ਼ ਨਹੀਂ ਕੀਤੀ ਵੀਰ ਜੀ।
ਜੀ। ਠੀਕ ਠੀਕ,
ਬਾਕੀ ਭਾਂਡਾ ਚੰਗਾ ਲੱਗਾ
ਕਿਉਂ ਅਸੀਂ ਆਖੀਏ ਇਹਦਾ ਮਤਲਬ ਅੱਠ ਅੱਠ ਕਿਲੋ ਚੋਇਆ ਵਾ, ਅਸੀਂ ਚੋਇਆ ਵਾ ਚਾਰ ਕਿਲੋ ਇੱਕ ਵਜੇ ਦਾ, ਤੇ ਪੂਰੀ ਅਸੀਂ ਬਹਾਨਾ ਦਾ ਸਾਫ਼ ਨਹੀਂ ਵੀਰ ਜੀ ਕੀਤਾ ਇਹਦਾ।
ਹਾਂ ਹੂੰ ਮੈਂ ਨਾ ਵੀ ਥਣ ਭਾਂਡਾ ਬਹੁਤ ਸੋਹਣਾ ਹੈ।
ਹਾਂਜੀ ਥਣ ਭਾਂਡਾ ਪੂਰਾ ਤੇ ਥਣ ਤੇ ਆਂਦੇ ਹੁੰਦੇ ਕਿਤੇ ਕਾਹਨੂੰ ਗੱਲਾਂ ਲੱਗਾ ਤੇ।
ਹੈਂ ਆਹ ਵੇਖੋ ਜੀ
ਹਾਂ
ਬਈ, ਆਹ ਵੇਖੋ ਦੋਸਤੋ ਥਣ ਥੁਣ ਦੀ ਲੰਬਾਈ ਬਹੁਤ ਵਧੀਆ ਥਣ, ਬਿਲਕੁਲ
ਹਾਂਜੀ
ਤੋੜ ਕੇ ਵਿਖਾ ਦਿੰਦੇ ਆ।
ਕਲਮੀ ਥਣ। ਤਾਂ ਤੋੜ ਕੇ ਤੁਹਾਨੂੰ ਤਸੱਲੀ ਨਾਲ ਦਿਖਾਉਣੇ ਆ, ਪਸੰਦ ਆਊਗੀ ਤੁਹਾਡੇ।
ਮਗਰ ਕੱਟੀ ਰਾਜ ਸਿਆਂ।
ਬੱਲੇ ਬੱਲੇ ਬੱਲੇ, ਆਹ ਲਓ ਜੀ, ਵੀ ਮਗਰ ਕੱਟੀ ਆ, ਨਾੜੂ ਬੱਚੇ ਦੇ ਨਾਲ ਆ, ਦੂਜਾ ਦਿਨ ਅੱਜ ਬੌਲੇ ਤੇ ਚੱਲਦੀ ਆ ਦੋਸਤੋ, ਕੱਲ ਰਾਤ ਦੀ ਸੂਈ ਆ ਤੇ ਜੇਰ ਜੂਰ ਪਾਏਗੀ ਉਸੇ ਵੇਲੇ ਹੀ।
ਹਾਂਜੀ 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 ਆ ਕੱਲ ਰਾਤ ਦੀ ਸੂਈ ਰਾਜ ਸਿਆਂ। ਹਾਂਜੀ ਹਾਂਜੀ ਹਾਂ, ਜੇਰ ਪੂਰੀ ਪ੍ਰੋਪਰ ਐ ਰਹੀ ਨਾ ਤੇ।
ਹਾਂ ਹਾਂ ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਆਹ ਦੇਖੋ ਦੋਸਤੋ, ਠੀਕ ਆ, ਨਾਰਮਲੀ ਪਸ਼ੂ ਜਿੱਡਾ ਮਰਜ਼ੀ ਦੋਸਤੋ ਰਾਜੀ ਹੋਵੇ, ਜਦੋਂ ਸੂਹ ਦੇ ਵਿੱਚ ਆ ਜਾਂਦਾ ਕੋਈ ਦੋ ਤਿੰਨ ਦਿਨਾਂ ਬਾਅਦ ਜਿਹੜਾ ਪਸ਼ੂ ਸਰੀਰ ਆਪਣਾ ਚੱਕਦਾ, ਦੁਬਾਰਾ ਮੇਨਟੇਨ ਕਰਦਾ।
ਕਿਤੇ ਮੱਝ ਕਾਦੀ ਤੋਹਫਾ ਹੀ ਆ ਤੇ। ਆ
ਤਾਂ ਫੇਸ ਕੁਆਲਿਟੀ ਮਾੜੀ ਗਰਲਾਲ ਸਿਆਂ ਦਿਖਾਈ।
ਇਹ ਸ਼ਕੀਨ ਬੜੀ ਆ,
ਆਹ ਦੇਖ,
ਸਿੰਘ ਬਹੁਤ ਵਧੀਆ ਲੱਗਾ, ਟੇਢਾ ਕਾਟਿਆ।
ਆਹ ਲਓ ਜੀ, ਠੀਕ ਆ,
ਬਹੁਤ ਹੀ ਸ਼ਕੀਨ ਹੈ।
ਆਹ ਲਓ।
ਕਈ ਰਾਜ ਸਿਆਂ ਪਹੂ ਸੂ ਕੇ ਵੀ ਬਹੁਤ ਲਿੱਸੇ ਹੋ ਜਾਂਦੇ, ਫੇਰ ਵੀ ਠੀਕ ਠਾਕ ਜੀ ਰਹਿ ਗਈ ਆ।
ਨਹੀਂ ਬਿਲਕੁਲ ਸਹੀ ਹੈ ਸਿਹਤ ਵਾਈਜ਼, ਕਿਉਂਕਿ ਪਹਿਲਾਂ ਕਾਫੀ ਰਾਜੀ ਹੋਣੀ ਨਾ, ਪਹਿਲਾਂ ਰਾਜੀ ਚੰਗੀ ਹੋਣੀ ਹੈ ਤੇ ਹੁਣ ਸੂਣ ਤੋਂ ਬਾਅਦ ਐਡਾ ਮਹਿਸੂਸ ਨਹੀਂ ਹੁੰਦਾ।
ਹਾਂ ਹਾਂਜੀ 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 ਹਾਂ
ਲਓ ਵੀ ਥਣ ਥੂਣ ਜਿਹੜਾ ਦੋਸਤੋ ਬਿਲਕੁਲ ਗਲਾਸਾਂ ਵਰਗੇ ਥਣ ਨੇ ਵੇਖੋ।
ਹਾਂ ਬਹੁਤ ਗਲਾਸਾਂ ਵਰਗੇ ਥਾਣਿਆਂ ਤੇ ਫੇਰ ਪੋਲੀ ਰਾਜ ਸਿਆਂ।
ਹਾਂ ਹੈ ਹੈ ਪੂਰੀ ਰੂਮ ਵਰਗੀ।
ਹਾਂ ਪੂਰੀ ਤੇ ਗੂਠੇ ਵਰਗੀ ਧਾਰ ਆਉਂਦੀ, ਰੂੰ ਵਰਗੀ ਤੇ।
ਅੱਛਾ ਲਓ ਵੀ, ਤੇ ਭਾਊ ਜੀ ਕੀ ਮੁੱਲ ਕਰਦੇ ਫਿਰ ਇਹਦਾ?
ਹਾਂ ਮੁੱਲ ਤੇ ਭਾਵੇਂ ਇਹਦਾ ਰਾਜ ਸਿਆਂ ਮਤਲਬ ਲੱਖ ਕਰੀਏ, ਪਚਾਨਵੇਂ ਕਰੀਏ, ਹਾਂ ਨਾ ਵੀਰ ਜੀ ਛਿਆਸੀ ਹਜ਼ਾਰ ਚੋਂ ਦੋ ਸੌ ਰੁਪਇਆ ਛੋੜ ਹੀ ਕਰਨ ਵਾਲੀ ਗੱਲ ਆ।
ਆ ਅੱਛਾ ਜੀ, ਛਿਆਸੀ।
ਆ ਕਿਤੇ ਹੋਰ ਅੱਡੇ ਦੀ ਹੁੰਦੀ ਤੇ ਮੇਰੇ ਹਿਸਾਬ 'ਚ ਲੱਖ ਦੀ ਅਗਲਾ ਨਿਗਾਹ ਦਿੰਦਾ, ਕਿਉਂ ਆਪਾਂ ਨੂੰ ਭਾ ਦੇ ਨਾਲ ਆ ਤੇ ਆਪਾਂ ਆਂਦੇ ਹੁੰਦੇ ਕੋਈ ਜਲ ਪਾਣੀ ਦੋ ਹਜ਼ਾਰ ਲੈ ਕੇ ਆਪਾਂ ਮਤਲਬ ਦੋ ਸੌ ਰੁਪਇਆ
ਹੂੰ
ਕੋਈ ਕਮੀ ਨਹੀਂ ਮੱਝ 'ਚ।
ਛੋੜ ਹੀ ਕਰਨੀ ਆ।
ਹਾਂ
ਇਹ ਛਿਆਸੀ ਹਜ਼ਾਰ ਦੀ ਮੱਝ ਦੇਵਾਂਗੇ, ਹਾਂ ਨਾ ਵੀਰ ਜੀ।
ਹਾਂ ਨਾ।
ਤੇ ਜਿਹਨੇ ਘੱਟ ਕੋਈ ਚਾਹੁੰਦਾ ਹੋਵੇ ਉਹ ਮੇਰਾ ਵੀਰ ਫੋਨ ਨਾ ਹੀ ਕਰੇ, ਕਿਉਂ ਟਾਈਮ ਨਾ ਖਰਾਬ ਕਰੇ ਕਿ ਰਾਜ ਸਾਹਿਬ ਤੂੰ ਮੱਝ ਕਮੀ ਦੱਸ ਦੇ ਕੋਈ ਹੈਗੀ ਤੇ ਹੈਂ ਆਂਦੇ ਤੇ ਗਾਂ ਤੇ ਪਾਏ ਦਾ ਵਾ, ਮਤਲਬ ਇਹ ਮਤਲਬ ਇਹ ਵੇਲੇ ਅੱਠ ਨੌ ਕਿਲੋ ਬੋਲਾ ਲਈ ਫਿਰਦੀ ਆ।
ਅੱਛਾ ਜੀ, ਹਾਂ ਨਹੀਂ ਚੰਗੀ ਹੈ ਮੱਝ, ਚੰਗੀ ਹੈ। ਚਲੋ ਬਾਕੀ ਹਾਂ ਬਿਲਕੁਲ ਬਿਲਕੁਲ।
ਹਾਂਜੀ ਕਿਉਂ ਆਪਾਂ ਰਾਜ ਸਾਹਿਬ ਗਰੰਟੀ ਤੇ ਫੇਰ ਦੇਈਏ ਨਾ ਇਹਨੂੰ ਸੱਤ ਅੱਠ ਦਿਨ ਸੂਈ ਨੂੰ ਹਾਲੀ ਤੇ ਅਗਲੇ ਥਣ ਚਾਲੂ ਵੇਖਣੇ ਤੇ ਬੋਲਾ ਵੇਖਣਾ ਦੋ ਚਾਰ ਕਿਲੋ।
ਲਓ ਵੀ ਦੋਸਤੋ ਬਿਲਕੁਲ ਬਸ ਜੀ, ਚਾ ਕੋਈ ਦਾਅਵਾ ਨਹੀਂ ਆਪਾਂ ਕਰ ਸਕਦੇ।
ਹਾਂਜੀ ਦਾਵਾ ਨਹੀਂ।
ਪੰਦਰਾਂ ਵੀ ਮੈਂ ਸਮੁੰਦਰ ਹੈ ਵੀ ਪੰਦਰਾਂ ਵੀ ਚਵਾ ਦੇ, ਚੌਦਾਂ ਵੀ ਚਵਾ ਦੇ।
ਹਾਂਜੀ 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 ਇਹ ਚੌਦਾਂ ਪਾ ਦੇ, ਪੰਦਰਾਂ ਪਾ ਦੇ, ਉਹ ਤੇ ਗਾਂ ਸੇਵਾ ਦੀ ਗੱਲ ਨਾ ਰਾਜ ਸਿਆਂ।
ਹਾਂ ਹਾਂ ਬਿਲਕੁਲ ਜੀ।
ਹਾਂਜੀ
ਸੋ ਹੁਣ ਮੌਜੂਦਾ ਜਿਹੜਾ ਦੋਸਤੋ ਸੱਤ ਅੱਠ ਸੱਤ ਅੱਠ ਬੋਲਾ ਆ।
ਕੋਈ ਇਹਨੇ ਭਾਰ ਨਹੀਂ ਪਾਇਆ, ਦੋ ਤਿੰਨ ਦਿਨ ਆਪਣੇ ਘਰੇ ਸੂਈ, ਕੋਈ ਭਾਰ ਨਹੀਂ ਛਾਰ ਨਹੀਂ, ਬਿਲਕੁਲ ਉਹ ਨਹੀਂ ਕੋਈ ਗੱਲ ਤੇ ਪੋਲੀ ਪੂਰੀ ਆ।
ਠੀਕ ਹੈ ਜੀ। ਲਓ ਜੀ, niliravi ਦੀ ਦੋਸਤੋ ਜਿਹੜੀ ਇਹ ਮੱਝ ਆ, ਠੀਕ ਆ, ਛਿਆਸੀ ਛਿਆਸੀ ਹਜ਼ਾਰ ਦੀ ਯੈਸ ਨੋ।
ਹਾਂ ਮਗਰ ਕੱਟੀ ਆ। ਹਾਂਜੀ
ਤੇ ਆਹ ਵੇਖੋ ਮਗਰ ਕੱਟੀ, ਬਿਲਕੁਲ ਗਿੱਲਾ ਨਾੜੂ ਬੱਚੇ ਦੇ ਨਾਲ, ਠੀਕ ਆ, ਤੇ ਕੱਲ ਰਾਤ ਦੀ ਸੂਈ ਆ, ਠੀਕ ਆ।
ਆ ਕੱਟੀ।
ਅਗਲੀ ਮੱਝ ਆਪਣੇ ਕੋਲ ਆ ਗਈ ਜੀ, ਲਿਆਓ ਜੀ।
ਹਾਂ ਅਗਲੀ ਆ ਗਈ ਜੀ। ਇਹ ਰਾਜ ਸਿਆਂ ਗੱਭਣ ਆ।
ਠੀਕ ਆ, ਇਹ ਸੂਆ ਕਿੰਨਵਾਂ ਸੂ ਰਹੀ ਹੈ ਜੀ?
ਹਾਂਜੀ ਇਹ ਵੀਰ ਜੀ ਦੂਜਾ ਸੂਆ।
ਦੂਜਾ ਸੂਆ।
ਹਾਂਜੀ ਪਿਓਰ ਦੂਜਾ ਹੀ ਆ।
ਪਿਓਰ ਦੂਜਾ ਸੂਆ।
ਸਿੰਗਾ ਸੁੰਗਾ ਦੀ ਬੜੀ ਸ਼ੌਕੀਨ ਹੈ ਵੀ,
ਹਾਂਜੀ ਹਾਂਜੀ ਹਾਂਜੀ
ਹਾਂਜੀ, ਸ਼ਕੀਨ ਚੰਗੀ ਆ।
ਮੂੰਹ ਮੱਥੇ ਦੀ ਚੰਗੀ ਆ।
ਹਾਂਜੀ, ਮੂੰਹ ਮੱਥੇ।
ਹਾਂ ਪੂਰੀ ਮਲਾਂ ਦਿੰਦੇ ਆ, ਦਿਨ ਚਾਰ ਪੰਜ ਖੜਦੀ ਆ ਤੇ ਝੋਟੀ ਸ਼ਕੀਨ ਆ।
ਹਾਂ ਆ ਲਓ,
ਸਿੰਘ ਬਹੁਤ ਵਧੀਆ ਲੱਗਾ ਤੇ ਸਿੰਘ ਬਹੁਤ ਵਧੀਆ ਲੱਗਾ, ਦਿਨ ਚਾਰ ਕੁ ਖੜਦੀ ਆ, ਚਾਰ ਲੈ ਜੇ ਛੇ ਲੈ ਜੇ, ਕਿ ਸਮੁੰਦਰ ਆ।
ਠੀਕ ਆ ਜੀ, ਠੀਕ ਆ ਬਿਲਕੁਲ। ਲਓ ਵੀ ਦੋਸਤੋ, ਬਾਕੀ ਪੁੜੇ ਪੜੇ ਬਿਲਕੁਲ ਨੁਮਾਏ ਆ। ਦੋ ਚਾਰ ਚਾਰ ਦਿਨ ਜਿਹੜਾ ਸਮਾਂ ਲੈ ਕੇ ਜਾ ਵੀ ਸਕਦੀ ਆ, ਸਫ਼ਰ ਤੇ ਜਾਂਦਿਆਂ ਵੀ ਸੂ ਸਕਦਾ ਪਸ਼ੂ।
ਹਾਂਜੀ ਹਾਂਜੀ
ਬਾਕੀ ਤਿੰਨ ਚਾਰ ਦਿਨ ਤੁਸੀਂ ਆਈਡੀਆ ਰੱਖ ਕੇ ਜਿਹੜਾ ਸੌਦਾ ਕਰ ਲਿਓ, ਠੀਕ ਆ। ਤੇ ਸਿੰਗਾ ਸੁੰਗਾਂ ਦੀ ਬਹੁਤ ਵਧੀਆ, ਬਿਲਕੁਲ ਰਿੰਗ ਸਿੰਗਾ, ਕੁੰਡੇ ਸਿੰਗਾ ਬਿਲਕੁਲ।
ਹਾਂ ਸਿੰਘ ਬਹੁਤ ਵਧੀਆ ਸਿੰਘ ਲੱਗਾ ਤੇ
ਤੇ ਦੂਜਾ ਸੂਆ ਇਸ ਝੋਟੀ ਨੇ ਸੂਣਾ। ਥਣ ਥੁਣ ਬਹੁਤ ਵਧੀਆ, ਵਿੱਥਾਂ ਘੱਟੋ ਘੱਟ ਵੀ ਚੌਂ ਚੌਂ ਇੰਚਾਂ ਤੇ ਜਿਹੜਾ ਚੱਪੇ ਚੱਪੇ ਤੇ ਥਣ ਆਹ ਵੇਖੋ, ਖੋਲੋ ਜੀ।
ਖੋਲ ਤੋਰੇ।
ਠੀਕ ਆ,
ਬਹੁਤ ਚੱਡਾ, ਦੋ ਤਿੰਨ ਦਿਨ ਜੀ ਰਾਜ ਸਾਹਿਬ ਲੈ ਜਾਣੇ, ਚਾਰ ਵੀ ਖੜ ਸਕਦੀ, ਪਰ ਤਿੰਨ ਕੁ ਦਿਨ ਤੇ ਕੱਢਦੀ ਨਾ ਜੀ।
ਠੀਕ ਆ ਜੀ। ਬਾਕੀ ਭਾਰ ਪਿੱਛੇ ਤਪਾਈ ਤਪੂਈ ਚੰਗੀ ਹੈ ਜੀ?
ਨਾ ਬਿਲਕੁਲ ਹੱਥ ਪਾਈ ਬਹੁਤ ਵਧੀਆ ਪਿੱਛੇ ਪੱਛੇ ਦੀ। ਹੁਣ ਚਾਰ ਪੰਜ ਦਿਨ ਹੋ ਗਏ ਲਿਆਂਦੀ ਨੂੰ ਆਪਾਂ ਨੂੰ, ਤੇ ਕੋਈ ਮਲ ਪਿੱਛੇ ਦੇ ਤੱਕ ਇਹਨੇ ਭਾਰ ਨਹੀਂ ਪਾਇਆ।
ਬਿਲਕੁਲ। ਲਓ ਵੀ ਦੋਸਤੋ, ਦੂਜਾ ਸੂਬਾ ਜਿਹੜੀ ਇਹ ਸੂਣ ਜਾ ਰਹੀ ਝੋਟੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ।
ਹਾਂਜੀ, ਤੇ ਚੱਡੇ ਤੇ ਜੇ ਹੁਣੇ ਮਗਰੇ ਬੰਨੀ ਫਿਰਦੀ ਹੈ, ਜੇ ਦਿਨ ਚਾਰ ਰਾਜ ਸਾਹਿਬ ਕੱਢ ਜਾਣੇ ਨੇ ਤਿੰਨ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਜਿਵੇਂ ਭਾਊ ਕਹਿੰਦਾ ਵੀ ਅਜੇ ਪੰਡਾਂ ਪਾ ਲੈਣੀਆਂ ਦੋਸਤੋ, ਵੀ ਪੰਜ ਚਾਰ ਦਿਨ, ਚਾਰ ਦਿਨ ਜੇਕਰ ਕੱਢ ਗਈ ਤੇ
ਪੂਰੀ ਸ਼ਕੀਨ ਝੋਟੀ ਆ ਤੇ ਸਿੰਘ ਸੁੰਗ ਬਹੁਤ ਸੋਹਣਾ ਲੱਗਾ।
ਆ ਲਓ, ਠੀਕ ਆ। ਵੀ ਸ਼ਕੀਨੀ ਵਾਲੇ ਦੀਆਂ ਵੀ ਜਿਹੜੀਆਂ ਦੋਸਤੋ ਵੀ ਸ਼ੱਕਾਂ ਤੋੜੀਆਂ ਪਈਆਂ, ਸ਼ਕੀਨੀ ਕਾਫੀ ਜ਼ਿਆਦੀ ਆ, ਠੀਕ ਆ।
ਅੱਛਾ, ਖਿੱਚ ਖਿੱਚ।
ਸੋ ਮੇਨ ਗੱਲ ਜਿਹੜੀ ਆ ਗੱਭਣ ਦੋਸਤੋ, ਭਾਰ ਦੀ, ਪਿੱਛੇ ਦੀ ਤੇ ਥਣਾਂ ਦੀ, ਇਹ ਚੀਜ਼ਾਂ ਦੀ ਤਸੱਲੀ ਆ ਵੀ ਜਿਹੜੀ ਦੋ ਚਾਰ ਪੰਜ ਦਿਨ ਘਰੇ ਰੱਖ ਕੇ ਪਸ਼ੂ ਦੇਖਿਆ, ਠੀਕ ਆ। ਤੇ ਝੋਟੀ ਚੰਗੀ, ਜ਼ਰੂਰ ਹੱਥ ਕੋਈ ਵੀਰ ਪਾ ਸਕਦਾ ਇਹਨੂੰ। ਤੇ ਭਾਊ ਜੀ ਕੀ ਇਹਦੀ ਕੀਮਤ ਆ?
ਇਹਦਾ ਮੁੱਲ ਤੇ ਭਾਵੇਂ ਕੀ ਨਾ ਵਾ ਪਚਾਨਵੇਂ ਕਰੀਏ, ਨੱਬੇ ਕਰੀਏ ਵੀਰ ਜੀ, ਹਾਂ ਨਾ ਆਪਾਂ ਇਹ ਨਾ ਛਿਹੱਤਰ ਹਜ਼ਾਰ ਦੀ ਦੇਵਾਂਗੇ ਵੀਰ ਜੀ, ਛਿਹੱਤਰ ਹਜ਼ਾਰ ਦੀ ਦੇਵਾਂਗੇ, ਛੋੜ ਛੱਪਾ ਹੀ ਉਹ ਚੋਂ ਛਿਹੱਤਰ ਹਜ਼ਾਰ ਚੋਂ ਵੀਰ ਜੀ।
ਹਾਂ, ਛਿਹੱਤਰ ਦੀ। ਲਓ ਜੀ,
ਹਾਂਜੀ,
ਦੋ ਡਾ ਦੋ ਚੁਹੱਤਰ ਦੀ ਦੇ ਦਾਂਗੇ ਜੀ,
ਚੁਹੱਤਰ ਦੀ।
ਲੈ ਮੁੰਡੇ ਹੁਣ ਉਹ ਕਸਰ ਕੱਢ ਹੀ ਦਿੱਤੀ ਉਹ
ਚੁਹੱਤਰ ਹਜ਼ਾਰ ਦੇ
ਅੱਛਾ,
ਜਿਹੜੀ ਬਾਪੂ ਨੇ ਕੱਢੀ, ਮੁੰਡੇ ਹੀ ਕੱਢਤੀ ਹੁਣ ਤੇ।
ਜਿਹੜਾ ਜਿਹੜੀ ਕਸਰ,
ਅੱਗੇ ਤੁਸੀਂ ਦੱਸ ਦੋ ਹੁਣ ਤੇ ਮਲੋੜਦੀਆਂ ਵਾਲੀ ਗੱਲ ਹੀ ਕਰਤੀ ਆ ਤੇ ਅੱਗੇ ਝੋਟੀ 'ਚ ਕੋਈ ਕਮੀ ਨਹੀਂ ਆ।
ਆਹ ਅੱਛਾ, ਚੁਹੱਤਰ ਦੀ।
ਚੋ ਹਾਂ,
ਐਂਡ ਚੁਹੱਤਰ ਐਂਡ
ਹਾਂ ਹਾਂ,
ਹੁਣ ਇਹ ਚੋਂ ਕੋਈ ਮਤਲਬ ਆਂਦੇ ਹੁੰਦੇ ਆ ਛੋੜ ਛੱਪਾ ਹੀ ਆ ਦੋ ਸੌ ਰੁਪਈਆ ਬਸ, ਹੁਣ ਬੁੱਢੇ ਨੂੰ ਕੋਈ ਤੰਗ ਨਾ ਕਰੇ।
ਲਓ ਵੀ, ਲੈ ਕਰੋ ਗੱਲ ਹੈ, ਹੋਈਏ ਗਾਂਹ ਹੁਣ ਫਿਰ।
ਹਾਂਜੀ, ਕੋਈ ਝੋਟੀ ਜਾਂਦੇ ਹੁੰਦੇ ਆ ਰਾਜ ਕੋਈ ਮਤਲਬ ਆਂਦੇ ਹੁੰਦੇ ਝੋਟੀ ਕਰਤੂਤ ਵਾਲੀ ਆ ਤੇ ਮਗਰੇ ਪਾਈ ਫਿਰਦੀ, ਦੇਣੇ ਜੇ ਚਾਰ ਰਾਜ ਕੱਢਦੀ ਆ।
ਹਾਂ ਹਾਂ,
ਆ
ਉੜਦੀਆਂ ਹੀ ਜਾਣ ਤੇ ਜਿਹੜੀਆਂ।
ਉੱਠਦੀਆਂ ਜਾਣ ਭਾਊ।
ਉੜਦੀਆਂ ਵਾਲੀ ਗੱਲ ਕਰਤੀ ਰਾਜ ਐਰਕਾਂ ਦੇ ਆ।
ਹਾਂ ਹਾਂ, ਉੱਠਦੀਆਂ ਜਾਣ ਕੇ।
ਹਾਂਜੀ,
ਲੈ ਵੀ, ਸੋ ਝੋਟੀ ਚੰਗੀ ਆ ਦੋਸਤੋ, ਚੁਹੱਤਰ ਹਜ਼ਾਰ ਦੀ ਲੈਣ ਦੇਣਾ। ਬਾਕੀ ਕੋਈ ਆਪਦਾ ਵੀਰ ਆਵੇ, ਨਰਕ ਪਰਖ ਕਰੇ, ਤਸੱਲੀ ਕਰੇ, ਉਹ ਆਪਾਂ ਹਰ ਵਾਰ ਕਹਿੰਦੇ ਆ, ਠੀਕ ਆ। ਤੇ ਚੰਗੀ ਆਨਲਾਈਨ ਮੰਗਾਉਣੀ ਆ ਤਾਂ ਵੀ ਤੁਸੀਂ ਤਸੱਲੀ ਤੇ ਜਿਹੜੀ ਆ ਚੀਜ਼ ਮੰਗਾ ਸਕਦੇ ਜੇ, ਠੀਕ ਆ। ਲਓ ਜੀ, ਅੱਗੇ ਆ ਗਈ ਆਪਣੇ ਕੋਲ ਲੰਡੀ।
ਆ ਸੂਈ ਆ ਰਾਜ ਸਿਆਂ, ਇਹਨੂੰ ਜਾਣੀ ਕਿ ਕੋਈ ਆਪਣਾ ਨਾ ਮੇਰੇ ਹਿਸਾਬ 'ਚ ਕੋਈ ਬਾਰਾਂ ਪੰਦਰਾਂ ਦਿਨ ਹੋ ਗਏ ਆ, ਕਿ ਜਿੰਨੇ ਦਿਨ ਹੋ ਗਏ ਉਨੇ ਹੀ ਆਪਾਂ ਦੱਸਣੇ ਚਾਹੀਦੇ ਆ।
ਲੈ ਅੱਛਾ,
ਆਹ ਕੱਟਾ ਇਹਦੇ ਮਗਰ, ਹਾਂ ਜਿਹੜਾ।
ਠੀਕ ਹੈ ਜੀ।
ਹਾਂਜੀ ਹਾਂਜੀ,
ਬਾਕੀ ਸੰਧੂ ਸਾਹਿਬ ਤੁਹਾਨੂੰ ਮਾੜਾ ਰੋਕਦਾ ਵਾਂ, ਆਪਣੀ ਜਿਹੜੀ ਆ ਝੋਟੀ ਆ ਜੀ ਕੋਈ ਅੱਜ ਖੜਦਾ ਵਾ ਤੇ ਅੱਜ ਦੇ ਰੇਟ ਚ ਅੱਜ ਕੋਈ ਸੂਈ ਖੜੂਗਾ ਫੇਰ ਰੇਟ ਹੋਰ ਹੋਊਗਾ।
ਹਾਂ
ਫੇਰ ਹੋਰ ਇੱਕ ਵੇਲੇ ਆਪਣੇ ਤੋਂ ਕੋਈ ਨਹੀਂ ਭੈਣ
ਹਾਂ ਹਾਂ,
ਹਾਂਜੀ, ਫੇਰ ਉਹ ਅੱਜ ਇਹ
ਭਰਾ ਖੜਦੇ ਤੇ ਫੇਰ ਹੋਰ ਰੇਟ ਹੋਊ, ਅੱਜ ਇਹ ਰੇਟ ਆ।
ਠੀਕ ਆ।
ਰੇਟ
ਹਾਂਜੀ ਹਾਂਜੀ, ਅੱਜ ਇਹ।
ਅੱਜ ਚੁਹੱਤਰ ਹਜ਼ਾਰ, ਕੋਈ ਗੱਲ ਨਹੀਂ।
ਹਾਂਜੀ,
ਤੇ ਇਹ ਆਪਣੀ ਲੰਡੀ ਦੇ ਥੱਲੇ ਆ ਗਿਆ ਵੀ ਇਹ ਕੱਟਾ, ਇਹ
ਆਹ ਕੱਟਾ ਆ ਗਿਆ ਵੀਰ ਜੀ, ਇਹਨੂੰ ਕੋਈ ਪੰਦਰਾਂ ਦਿਨ ਲਾਵੇ, ਸੋਲਾਂ ਲਾਵੇ, ਸਤਾਰਾਂ ਲਾਵੇ, ਇਹ ਕੱਟਾ ਮਗਰ ਵੀਰ ਜੀ।
ਕੱਟਾ ਹਨਾ।
ਹਾਂਜੀ ਹਾਂਜੀ
ਸੋਲਾਂ ਸਤਾਰਾਂ ਦਿਨਾਂ ਦਾ ਜਿਹੜੀ ਦੋਸਤੋ ਇਹ ਮੱਝ ਸੂਈ ਆ, ਸੂਆ ਤੁਸੀਂ ਆਪਦੇ ਹਿਸਾਬ ਨਾਲ ਮੰਨ ਲਿਓ, ਜਿੰਨਾ ਵੀ ਕੋਈ ਵੀਰ ਮੰਨ ਸਕਦਾ, ਠੀਕ ਆ।
ਹਾਂਜੀ ਹਾਂਜੀ, ਪਰ ਜਿੰਨਾ ਹੈਗਾ ਆਪਾਂ ਦੱਸਣਾ ਉਹਨਾਂ ਵਾ। ਇਹਦੇ ਥੱਲੇ ਨੌ ਸਾਢੇ ਨੌ ਕਿਲੋ ਰਾਜਸਿਆਂ ਜਿੰਨਾ ਹੈਗਾ ਉਹਨਾਂ ਦੱਸਣਾ, ਆਪਣੇ ਘਰੇ ਭਾਵੇਂ ਅਗਲਾ ਚਾਰ ਦਿਨ ਚੋਈ ਜਾਵੇ ਤੇ ਐ ਕੋਈ ਭੂਰ ਨਹੀਂ ਛਿੱਟਾ ਨਹੀਂ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ ਰਾਜਸਿਆਂ ਜਿੰਨਾ ਦੁੱਧ ਹੈਗਾ ਉਹਨਾਂ ਦੱਸਣਾ।
ਠੀਕ ਹੈ ਜੀ, ਠੀਕ ਹੈ।
ਇਹ ਨਹੀਂ ਆਪਾਂ ਮਤਲਬ ਜੇ ਨੌ ਆ ਸਾਢੇ ਨੌ ਤਾਂ ਆਪਾਂ ਗਿਆਰਾਂ ਦੱਸੀਏ, ਉਹ ਕੰਮ ਨਹੀਂ ਕਰਨਾ, ਜਿੰਨਾ ਹੈਗਾ ਵਾ ਉਹਨਾਂ ਦੱਸਣਾ।
ਹਾਂ ਹਾਂ, ਹੁਣ ਹੁਣ ਨੌ ਇਹਦੇ ਥੱਲੇ, ਠੀਕ ਹੈ ਜੀ, ਠੀਕ ਆ।
ਹਾਂਜੀ, ਨੌ ਨੌ ਤੋਂ ਸਾਢੇ ਨੌ ਨਿਕਲੂਗਾ ਆਪ।
ਬਾਹਰ ਹੋ ਨਾ
ਹਾਂਜੀ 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 ਹਾਂਜੀ,
ਬਾਕੀ ਚੌਂ ਥਣਾਂ ਦੀ ਚੰਗੀ ਚਵਾਈ ਇੱਕ ਬਰਾਬਰ ਏ,
ਐ ਬਿਲਕੁਲ
ਹੈਗਾ ਦਸ ਕਿਲੋ ਹੀ ਆ, ਪਰ ਆਪਾਂ ਨੌ ਕਹਿੰਦੇ, ਹੈਗਾ ਦਸ ਕਿਲੋ ਹੀ ਰਾਜਸਿਆਂ,
ਠੀਕ ਆ ਜੀ। ਲਓ ਜੀ, ਹੋਵੇ ਦਸ ਕਿਲੋ ਆ, ਪਰ ਨੌ ਕਿਲੋ ਮੰਨ ਕੇ ਕੋਈ ਵੀਰ ਸੌਦਾ ਕਰ ਲੇ, ਠੀਕ ਆ।
ਆਪਾਂ ਨੌ ਦੱਸਣਾ।
ਨੌ ਕਿਲੋ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ। ਸੋਲਾਂ ਸਤਾਰਾਂ ਦਿਨਾਂ ਦੀ ਸੂਈ ਆ, ਮਗਰ ਕੱਟਾ ਮੇਲ ਕਾਫ ਹੈ। ਤੇ ਸਿੰਗਾ ਸੁੰਗਾਂ ਦੀ ਫੇਸ ਕੁਆਲਿਟੀ ਆ ਆ ਤੁਸੀਂ ਵੇਖ ਸਕਦੇ ਹੋ, ਠੀਕ ਆ।
ਬਾਕੀ ਜਿੰਨੀ ਵੀ ਆ ਦੋਸਤੋ ਪੂਰੀ ਆ, ਠੀਕ ਆ। ਬਖਾਲਾ ਬਖੂਲਾ ਤੁਸੀਂ ਵੇਖੋ, ਬਿਲਕੁਲ ਇੱਕ ਸਾਰ ਪੱਧਰ ਲੇਵਾ, ਇੱਕੋ ਜਿਹੇ ਥਾਣ ਅਗਲੇ।
ਆਪਾਂ ਛੇਤੀ ਹੁਣ ਵੀਡੀਓ ਆਂਦੇ ਡੰਗਰ ਵਾਹ ਵਾਹ ਵਾ, ਆਪਾਂ ਛੇਤੀ ਕੰਮ ਇਹਦਾ ਮੁਕਾ ਦੇਣਾ। ਇਹ ਮੰਗੀਏ ਜੋ ਮਰਜੀ, ਹਾਂ ਨਾ, ਇਹ ਮਤਲਬ ਤਰਵੰਜਾ ਹਜ਼ਾਰ ਦੀ ਦੇ ਦਾਂਗੇ ਸੰਧੂ ਸਾਹਿਬ।
ਹਾਂ, ਉੱਡਦੀਆਂ ਜਾਣ ਹੁਣ।
ਮੋੜਦੀਆਂ ਵਾਲੀ ਗੱਲ ਕਰਤੀ ਆ ਤੇ ਸਾਡੇ ਘਰੇ ਭਾਵੇਂ ਕੋਈ ਅੱਠ ਦਿਨ ਚੋਵੇ ਸੰਧੂ ਸਾਹਿਬ, ਕਿਸੇ ਦੇ ਘਰ ਦੀ ਆਪਣੀ ਇੱਕ ਦਿਨ ਦੀ ਗਰੰਟੀ ਨਹੀਂ, ਆਪਣੇ ਘਰੇ ਅੱਠ ਅੱਠ ਦਿਨ ਭਾਵੇਂ ਚੋਵੇ ਵੀਰ ਜੀ, ਕਿਸੇ ਦੇ ਘਰ ਦੀ ਕੋਈ ਗਰੰਟੀ ਨਹੀਂ ਦੇਣੀ, ਆਪਣੇ ਘਰ ਦੀ ਗਰੰਟੀ ਦੇਵਾਂਗੇ।
ਹਾਂ, ਇਹ ਨਹੀਂ ਰੁਕਦੀਆਂ। ਠੀਕ ਹੈ ਜੀ।
ਅਗਲਾ ਪੱਠੇ ਨਾ ਪਾਊ ਸੰਧੂ ਸਾਹਿਬ, ਦੂਜੇ ਦਿਨ ਹੀ ਪਹੂ ਜਿਹੜਾ ਨਿੰਬੂ ਨਿਚੋੜਿਆ ਜਾਂਦਾ।
ਨਹੀਂ ਬਿਲਕੁਲ। ਹੂੰ, ਨਹੀਂ ਉਹ ਤਾਂ ਕੇਅਰ ਤਾਂ ਸੰਭਾਲ ਤਾਂ ਕਿਉਂ ਕਰਨੀ ਹੈ ਕਿਸੇ ਨੇ।
ਹੁਣ ਤੇਰੇ ਸਾਹਮਣੇ ਤੇਰੇ ਸਾਹਮਣੇ ਕੱਲ ਦੇ ਹੀ ਲੱਗੇ ਇਹਨਾਂ ਨੂੰ ਐ ਲਿੰਬਣ ਪੋਚਣ, ਕੱਲ ਦੇ ਹੀ ਲੱਗੇ ਸੰਧੂ ਸਾਹਿਬ।
ਹਾਂ, ਅੱਜ ਨਿਖਰੀਆਂ ਜਾ ਕੇ।
ਹਾਂ ਹਾਂ, ਮੈਂ ਨਾ ਵੇਚਦੀ ਐ ਮੂੰਹ ਦੀ ਦੇ ਤੇ ਭਾਵੇਂ ਪੱਗ ਬੰਨ ਲਈਏ,
ਹੈ ਲੈ ਤੋਹਫਾ ਹੀ ਏ।
ਤੋਹਫਾ ਹੀ ਆ।
ਤੇ ਇਹ ਦੀਵਾਲੀ ਵੀ ਜਿਵੇਂ ਨੇੜੇ ਆ ਰਹੀ ਹੈ, ਦੀਵਾਲੀ ਦਾ ਆਫਰ ਹੀ ਆ।
ਹਾਂਜੀ ਹਾਂ, ਇਹ ਦੀਵਾਲੀ ਦਾ ਕੰਮ ਮਲ ਤੇ
ਅੱਛਾ
ਇਹ ਦੁਸ਼ਹਿਰੇ ਦਾ ਵਾ, ਇਹ ਦੀਵਾਲੀ ਦਾ ਆਊਗਾ ਅੱਗੇ।
ਹਾਂ
ਅੱਛਾ,
ਦਿਲੋਂ ਐਰਕਾਂ ਦੇ ਹਿੰਖਿਆ ਮਲਣਾ ਦਿੰਦੇ ਆ, ਕੋਈ ਪੰਜ ਸੌ ਸੱਤ ਸੌ ਹੀ ਬਚਾਉਣ ਵਾਲੀ ਗੱਲ ਆ ਤੇ ਇਹਨਾਂ ਦੇ ਸੰਧੂ ਸਾਹਿਬ ਲੱਭਣ ਦਾ ਮੁੱਲ ਨਹੀਂ, ਹਜ਼ਾਰ ਹਜ਼ਾਰ ਰੁਪਈਏ ਦਾ ਕੀਰਾ ਤੇਲ ਫੂਕ ਆਈਦਾ ਤੇ ਕਈ ਇੱਕ ਨਹੀਂ ਲੱਭਦੀ।
ਲੈ ਚਲੋ, ਨਹੀਂ ਇਸ ਤਰ੍ਹਾਂ ਵੀ ਗੱਲ ਸਹੀ ਆ।
ਹਾਂਜੀ, ਕਿ ਦਸ ਪਿੰਡ ਗਾਹ ਕੇ ਮੱਝ ਲਿਆਉਣੀ ਪੈਂਦੀ, ਐਵੇਂ ਤੇ ਫੜ ਨਹੀਂ ਲਿਆਉਣੀ, ਅਗਲੀ ਨੂੰ ਪੂਰਾ ਪਾਸ ਕਰਕੇ ਲਿਆਉਣਾ ਪੈਂਦਾ।
ਲਓ ਵੀ, ਬਿਲਕੁਲ ਜੀ ਬਿਲਕੁਲ। ਲਓ ਜੀ, ਅਗਲੀ ਆਪਣੇ ਕੋਲ ਆ ਗਈ ਚੌਥੇ ਨੰਬਰ ਤੇ ਮੱਝ।
ਅੱਗੇ ਆ ਗਈ ਵੀਰ ਜੀ, ਇਹਨੂੰ ਕੋਈ ਮਤਲਬ ਸਮਾਂ ਜਿਹੜਾ ਵਾ ਮਹੀਨੇ ਕੁ ਦਾ ਹੋ ਗਿਆ। ਉਹ ਇਹਦੇ ਮਗਰ ਕੱਟਾ ਵਾ।
ਆਹ ਕੱਟਾ ਜੀ, ਠੀਕ ਹੈ।
ਹਾਂਜੀ, ਆਹ ਕੱਟਾ ਵਾ ਇਹਦੇ ਮਗਰ।
ਇਹ ਕੱਟਾ ਦੋਸਤੋ ਵੇਖੋ, ਚੌਥੇ ਨੰਬਰ ਤੇ ਆਪਾਂ ਦਿਖਾ ਰਹੇ ਹਾਂ।
ਹਾਂਜੀ ਹਾਂਜੀ ਹਾਂਜੀ, ਆ ਮਹੀਨੇ ਕੁ ਦੀ ਆ, ਕੋਈ ਇੱਕ ਅੱਧਾ ਦਿਨ ਉੱਤੇ ਹੋ ਗਿਆ, ਥੱਲੇ ਹੋ ਗਿਆ, ਮਹੀਨੇ ਕੁ ਦਾ ਆਈਡੀਆ ਕਿ ਆਪਣੇ ਕਿਹੜੇ ਘਰ ਦੀ ਸੰਧੂ ਸਾਹਿਬ ਕੋਈ ਦੋ ਦਿਨ ਉੱਤੇ ਵੀ ਹੋ ਗਏ ਹੋ ਸਕਦੇ ਆ, ਤੇ ਮਹੀਨੇ ਕੁ ਦਾ ਆਈਡੀਆ ਮਲ।
ਮਹੀਨੇ ਕੁ ਦੀ ਆ, ਮਹੀਨੇ ਕੁ ਦਾ ਬਿਲਕੁਲ। ਤੇ ਸੂਆ ਕਿੰਨਵਾਂ ਹੋਊਗਾ ਜੀ?
ਇਹ ਸੂਆ ਵੀਰ ਜੀ ਮਲ ਘਰ ਦੇ ਤੇ ਦੂਜਾ ਕਹਿੰਦੇ ਸੀ, ਕੋਈ ਆਪਦਾ ਤੀਜਾ ਵੀ ਲਾ ਸਕਦਾ ਆਪਦੀ ਸਮਝ ਨਾਲ,
ਤੀਜਾ ਸੂਆ ਲੱਗਾ ਆ।
ਹਾਂ ਹਾਂ,
ਹੈ ਕਿ ਨਹੀਂ ਗੱਲ? ਤੇ ਕੋਈ ਆਪਦੀ ਸਮਝ ਨਾਲ ਮਤਲਬ ਇਹਨਾਂ ਵਾ ਹੈ ਨਵੀਂ ਆ, ਦੂਜੇ ਨਹੀਂ ਤੀਜੇ ਹੋਊਗੀ, ਇੱਥੇ ਕਮਾਜਿਆ ਵੀਰ ਜੀ, ਕੋਈ ਆਪਦੀ ਸਮਝ ਲਾ ਲੇ।
ਹੂੰ ਹੂੰ। ਚਲੋ ਉਹ ਤਾਂ ਸੂਬਿਆਂ ਦੀ ਹਰ ਕੋਈ ਭੈਣ ਭਰਾ ਆਪਦੀ ਸਮਝ ਲਾਵੇ, ਉਹਦੇ 'ਚ ਕੋਈ ਜਤਾਈ ਨਹੀਂ ਕਿਸੇ ਨਾਲ ਵੀ।
ਹਾਂਜੀ, ਸਮਝ ਲਾ ਲੇ। ਹਾਂਜੀ ਵੀਰ ਜੀ, ਹਾਂਜੀ ਹਾਂਜੀ।
ਤੇ ਮਹੀਨੇ ਦੀ ਸੂਈ ਹੁਣ ਦੁੱਧ ਕਿੰਨਾ ਚਵਾ ਦਾਂਗੇ?
ਦੁੱਧ ਵੀਰ ਜੀ ਇਹਦੇ ਥੱਲੇ ਮਲਣਾ ਆਂਦੇ ਹੁੰਦੇ ਆ, ਆਈ ਆ ਵਿਚਾਰੀ ਮਾਤੜ ਘਰੋਂ ਹੀ, ਤੇ ਇਹ ਮਲਵੰਡ ਵੜੇਵੇਂ ਤੋਂ ਬਿਨਾਂ ਹੀ ਇਹਦੇ ਥੱਲੇ ਸਾਢੇ ਸੱਤ ਕਿਲੋ ਦੁੱਧ ਆ ਵੀਰ ਜੀ, ਜਿਹੜਾ ਇਹ ਵੇਲੇ ਮਲ ਚੱਲੀ ਆਉ ਚੋ ਲੈਣਾ।
ਹਾਂ, ਸਾਢੇ ਆਹੋ ਸਾਢੇ ਸੱਤ ਕਿਲੋ।
ਹਾਂਜੀ, ਆ ਐ ਲੀਟਰ ਮਾਰਮਾ ਤੇ ਉਤਰਾਂ ਤੇ ਭਾਵੇਂ ਨੌ ਦਸ ਦੀਏ ਰਾਜ ਸੇ ਉਹ, ਪਰ ਗੱਲ ਨਹੀਂ ਆਪਾਂ ਕਰਨੀ।
ਲਓ ਵੀ ਸਾਢੇ ਸਾਢੇ ਸੱਤ ਕਿਲੋ, ਠੀਕ ਆ।
ਹਾਂਜੀ,
ਸਾਢੇ ਸੱਤ ਕਿਲੋ ਦੋਸਤੋ ਦੁੱਧ ਇਹਦੇ ਥੱਲੇ ਹਾਜ਼ਰ ਆ, ਠੀਕ ਆ।
ਜੋ ਹੈਗਾ ਉਹ ਦੱਸਣਾ ਰਾਜ ਸੇ ਆਪਾਂ।
ਤੇ ਮੀਡੀਅਮ ਜੀ ਹਾਈਟ ਆ, ਠੀਕ ਆ, ਦਰਮਿਆਨੀ ਮੀਡੀਅਮ ਜੀ ਹਾਈਟ ਆ, ਠੀਕ ਆ।
ਚੁਆਈ ਚੂਈ ਇੱਕ ਨੰਬਰ ਆ,
ਤੇ ਆਹ ਤੁਹਾਡੇ ਸਾਹਮਣੇ ਸਾਰਾ ਕੁਝ ਕਰ ਦੇਣਾ ਵੀ ਇੱਕ ਮਹੀਨੇ ਦੀ ਮਗਰ ਮੇਲ ਕਾਫ ਆ, ਬੱਚਾ ਜਿਹੜਾ ਮਗਰ ਕੱਟਾ, ਠੀਕ ਆ। ਤੇ ਚਵਾਈ ਇੱਕ ਨੰਬਰ ਆ ਵੀ ਸੱਤ ਕੁ ਕਿਲੋ ਜਿਹੜਾ ਹੁਣ ਬਿਲਕੁਲ ਜਿਹੜਾ ਕਿਸੇ ਵੀਰ ਨੇ ਚੋ ਲੈਣਾ, ਸੱਤ ਕਿਲੋ ਦੁੱਧ ਜਿਹੜਾ ਅੱਜ ਮੌਜੂਦਾ ਟਾਈਮ ਹੈ ਉਹ ਹਾਜ਼ਰ ਆ, ਠੀਕ ਆ, ਠੀਕ ਆ।
ਐ ਠੰਡਾ ਕਰਕੇ
ਆਹ ਲਓ, ਆਹ ਦੇਖੋ ਜੀ, ਠੀਕ ਆ,
ਹੌਲੀ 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 ਹੌਲੀ, ਬੱਚਾ ਬੱਚਾ
ਠੀਕ ਆ। ਬਾਕੀ ਥਣ ਭਾਂਡਾ ਬਹੁਤ ਕਮਾਲ ਦਾ ਲੱਗਾ ਇਹਨੂੰ ਵੀ।
ਨਹੀਂ, ਬਹੁਤ ਵਧੀਆ ਥਣ ਭਾਂਡਾ ਲੱਗਾ ਰਾਜ ਸਿਆਂ, ਕੋਈ
ਹਾਂ ਹਾਂ, ਠੀਕ ਆ, ਇੱਕੋ ਜਿਹਾ ਥਾਣ ਆ।
ਐਰਕਾ ਰਾਜ ਸਿਆਂ ਉੜਦੀਆਂ ਵਾਲੀ ਗੱਲ ਕੀਤੀ ਹੂ, ਜਿਹੜਾ ਖੜੂਗਾ ਭੈਣ ਭਰਾ ਕੋਈ ਨਾ ਵੇਖੂਗਾ, ਆਖੂਗਾ ਠੀਕ ਢੋਟੀਆਂ ਤੋਂ ਮੱਝ ਲਿਆਏ ਆ।
ਲੈ ਢੋਟੀਆਂ ਤੋਂ ਆਈ ਆ
ਇਹ ਮਲ ਗੱਲ ਕਾਦੀ ਮੰਗਣ ਨੂੰ ਤੇ ਜੋ ਮਰਜ਼ੀ ਮੰਗੀਏ, ਇਹ ਪੰਜਾਹ ਚੋਂ ਵੀ ਇੱਕ ਘੱਟ ਹੀ ਰਾਜ ਸਿਆਂ।
ਦੋ ਘੱਟ ਅੜਤਾਲੀ ਹਜ਼ਾਰ ਦੀ।
ਨਾ ਜਾ।
ਅੜਤਾਲੀ ਹਜ਼ਾਰ ਦੀ ਮੱਝ ਕੋਈ ਲਾਗੇ ਲਾਗੇ ਇਹੋ ਜਿਹੀ ਅੜਤਾਲੀ ਹਜ਼ਾਰ ਦੀ ਦੇ ਦੂ ਤੇ ਤਾਂ ਦੱਸੋ ਹੈ।
ਅੱਛਾ ਜੀ, ਹਾਂ ਲਓ ਲੈ ਆ ਪੰਡਾ ਪਾਈ ਖੜੀ ਇਹਦੇ।
ਫਿਰ ਥਣ ਚੱਡਾ ਵੇਖ ਰਾਜ ਸਿਆਂ ਆ ਪੰਡਾ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ ਬਰਾਬਰ।
ਹਾਂ ਲਓ ਜੀ, ਠੀਕ ਆ, ਪੰਡਾ ਪਾਈ ਖੜੀ ਕਰਮਾਂ ਵਾਲੀ
ਹਾਂ ਐ ਹਾਂਜੀ। ਇਹ ਚੋਂ ਦੋ ਸੌ ਰੁਪਇਆ ਛੋੜ ਗਿਆ ਮੇਰਾ ਵੀਰ, ਘੱਟ ਵਾਲਾ ਫੋਨ ਨਾ ਲਾਵੇ।
ਅੜਤਾਲੀ ਚੋਂ।
ਅੜਤਾਲੀ ਚੋਂ ਕੋਈ ਆਖੇ ਨਾ ਮੇਰੇ ਇੱਕ ਹਜ਼ਾਰ ਵੀ ਘੱਟ ਦੇ ਦੇਣ, ਉਹ ਨਹੀਂ ਰਾਜਸਥਾਨ ਸਾਨੂੰ ਇਹ ਚੋਂ ਪੰਜ ਸੌ ਰੁਪਇਆ ਵੀ ਨਹੀਂ ਹੁਣ ਲੱਭਦਾ।
ਅੱਛਾ,
ਇਹ ਬਰਾਬਰ ਹੀ, ਇਹ ਮਤਲਬ ਦੀਵਾਲੀ ਦਾ ਕਰਕੇ ਹੀ ਕੀਤਾ ਕੰਮ, ਆਫਰ ਆਫਰ ਹੀ ਤੇ।
ਇਹ ਆਫਰ ਹੀ ਆ ਦੁਸ਼ਹਿਰੇ ਦੀਵਾਲੀ ਦੇ।
ਤੁਸੀਂ ਸੋਚੋ ਰਾਜਸਿਆਂ ਕੀ ਨਾ ਵਾ ਟਾਈਮ ਉਹਨਾਂ ਕਾ ਆਪਣੇ ਕੋਲ ਕੋਈ ਤੋਕੜ ਵੀ ਨਹੀਂ ਇੰਨੇ ਦੀ ਮਿਲਦੀ।
ਲਓ ਵੀ ਭਰਾਵੋ, ਬਿਲਕੁਲ ਨਾਲ ਸਾਰੀ ਪੂਰੀ ਆ, ਸਾਰੀ ਪੂਰੀ ਆ, ਸਿੰਗਾਂ ਦੀ ਪੂਛ ਦੀ ਕੋਈ ਕੋਈ ਅੰਗ ਪੈਰ ਘੱਟ ਨਹੀਂ ਗਾ, ਕੋਈ ਬਿਲਕੁਲ ਸਾਰਾ ਕੁਝ ਪੂਰਾ।
ਹਾਂਜੀ, ਕਿਉਂ ਮੱਝ ਨਵੀਂ ਆ, ਕੋਈ ਦੂਜੇ ਨਹੀਂ ਤੀਜੇ ਸੂਏ ਲਾ ਲੇ ਭਾਵੇਂ, ਕੋਈ ਗੱਲ ਹੀ ਨਹੀਂ ਤੇ। ਹਾਂਜੀ
ਤੇ ਲਓ ਵੀ ਦੋਸਤੋ, ਸੱਤ ਕਿਲੋ ਦੁੱਧ ਅੜਤਾਲੀ ਹਜ਼ਾਰ ਦੀ ਆ, ਠੀਕ ਆ। ਤੇ ਮੱਝ ਇਸੇ ਤਰ੍ਹਾਂ ਜਿਹੜੀਆਂ ਦੋਸਤੋ ਅੱਗੇ ਹੋਰ ਪਸ਼ੂ ਆਪਾਂ ਤੁਹਾਨੂੰ ਦਿਖਾਉਣੇ ਆ। ਬਾਕੀ ਭਾਊ ਅਨੋਖ ਸਿੰਘ ਹੋਣਾ ਦੇ ਜਿਹੜੇ ਸਟੰਟ ਤੁਸੀਂ ਵੇਖੀ ਚੱਲਿਓ ਨਾਲੋਂ ਨਾਲ, ਕਿ ਨਹੀਂ ਭਾਊ ਜੀ?
ਹਾਂਜੀ ਠੀਕ ਆ ਗੱਲ।
ਹੈਂ ਵੀ ਗੱਲਾਂ ਹੀ ਗਾਂਹ ਦੀਆਂ ਹੋਈਆਂ ਪਈਆਂ ਹੈਂ।
ਗੱਲਾਂ ਅਜੇ ਤੇ ਥੋੜਾ ਜਿਹਾ ਨਵਾਉਣ ਧਵਾਉਣ ਦੇ ਵਿੱਚ ਕੰਮ ਜਿਹੜਾ ਨਾ ਮੱਤ ਮਾਰੀ ਆ।
ਹਾਂ ਸਹੀ ਹੈ, ਸਹੀ ਹੈ। ਲਓ ਵੀ ਦੋਸਤੋ, ਹੱਸਣਾ ਵੀ ਚਾਹੀਦਾ, ਵਪਾਰ ਦਾ ਕੰਮ ਆ, ਨਾਲ ਹਾਸਾ ਵੀ ਠੱਠਾ ਵੀ ਜ਼ਰੂਰੀ ਚਾਹੀਦਾ।
ਅਤੇ ਹੋਰ ਲੈ ਆਂਦੇ ਦੇ ਆ ਆਂਦੇ ਦੇ ਜ਼ਿੰਦਗੀ ਦਾ ਕੀ ਭਰਵਾਸਾ, ਐਵੇਂ ਖੁਰ ਜਾਣੀ ਜਿਸ ਤਰ੍ਹਾਂ ਪਤਾਸਾ।
ਇਹ ਨਹੀਂ ਹੈਗਾ ਗਾ ਵੀ ਠੀਕ ਆ
ਆਂਦੇ ਹੁੰਦੇ ਹੱਥ ਨਾਲ ਖੇਡਣਾ ਤੇ ਮਨ ਕਾ ਆਂਦੇ ਦੇ ਚਾਓ ਆ।
ਮਨ ਕਾ ਚਾਓ, ਠੀਕ ਆ। ਤੇ ਇਹ ਜਿਹੜਾ ਦੋਸਤੋ ਅਗਲਾ ਨਾਗ ਜਿਹੜਾ ਆਪਾਂ ਤੁਹਾਨੂੰ ਦਿਖਾਉਣਾ, ਕਿੰਨਵਾਂ? ਪੰਜਵਾਂ ਛੇਵਾਂ ਨੰਬਰ ਆ ਗਿਆ ਜੀ।
ਹਾਂਜੀ, ਇਹ ਆ ਗਿਆ ਆਪਣਾ ਪੰਜਵਾਂ ਨੰਬਰ ਆ ਗਿਆ ਜੀ, ਮਗਰ ਕੱਟਾ ਜੋ।
ਆ ਪੰਜਵਾਂ, ਪੰਜਵਾਂ ਨੰਬਰ ਜੀ ਆ।
ਇਹਨੂੰ ਮਲ ਚੌਥਾ ਕੁ ਦਿਨ ਸੂਈ ਨੂੰ ਲਾ ਲਓ ਜਾਂ ਪੰਜਵਾਂ ਲਾ ਲੇ, ਇੱਥੇ ਕਿ ਸੂਈ ਨੂੰ ਹੋਇਆ ਵੀਰ ਜੀ।
ਪੂਰੀ
ਲਓ ਜੀ,
ਆਪਣੇ ਘਰੇ ਸੂਈ ਆ, ਅੱਠ ਸੱਤ ਦਿਨ ਪਹਿਲਾਂ ਲਿਆਂਦੀ ਆ, ਕੋਈ ਭਾਰ ਨਹੀਂ, ਕੋਈ ਛਾਰ ਨਹੀਂ, ਕੋਈ ਗੱਲਬਾਤ ਹੀ ਨਹੀਂ ਵੀਰ ਜੀ।
ਠੰਡੀ ਠੰਡੀ ਆ।
ਲਓ ਵੀ ਕਰੋ ਚੈੱਕ, ਠੀਕ ਆ।
ਹਾਂਜੀ, ਇਹਦੇ ਥੱਲੇ ਵੀਰ ਜੀ ਜਿਹੜਾ ਮਤਲਬ ਇਸ ਵੇਲੇ ਮਤਲਬ ਬੋਲੇ ਤੋਂ ਬਾਹਰ ਨਿਕਲਣ ਨਹੀਂ ਲੱਗੀ ਆ, ਯਾਨੀ ਕੋਈ ਤੱਤਾ ਚੱਜ ਨਾ ਕਰੇ ਨਾ, ਘੜੀ ਕੇ ਲਾ ਕੇ ਤੇ ਅਜੇ ਵੀ ਬੋਲਾ ਬਣੂਗਾ ਹੈ।
ਹੂੰ ਹੂੰ ਬਿਲਕੁਲ।
ਜਿਸ ਤਰ੍ਹਾਂ ਬੀਬੀਆਂ ਘੜੀ ਕੇ ਕੜਛੀ ਮਾਰਦੀਆਂ, ਬੋਲਾ ਅਜੇ ਵੀ ਬਣੀ ਉਹਦੇ ਉਤਰਾ ਬੋਲਿਓ ਬਾਹਰ ਨਿਕਲ ਗਈ। ਪੰਜਵੇਂ ਦਿਨ ਮਤਲਬ ਨਿਕਲਣ ਵਾਲੀ ਗੱਲ ਹੋ ਜਾਂਦੀ ਆ।
ਹੂੰ ਹੂੰ
ਇਹਦੇ ਥੱਲੇ ਸੰਧੂ ਸਾਹਿਬ ਅੱਠ ਕਿਲੋ ਦੁੱਧ ਆ, ਸਾਢੇ ਅੱਠ ਹੋਵੇ ਅੱਠ ਹੋਵੇ ਇੰਨਾ ਦੁੱਧ ਆ, ਤੇ ਯਾਨੀ ਕਿ ਗਿਆਰਾਂ ਬਾਰਾਂ ਕਿਲੋ ਦੇਣ ਵਾਲੀ ਉਤਰਾ ਕਰਤੂਤ ਇਹਦੀ।
ਠੀਕ ਆ। ਅੱਠ, ਅੱਜ ਅੱਠ ਪੰਜਵੇਂ ਦਿਨ ਦੀ ਸੂਈ।
ਅੱਜ ਅੱਜ ਅੱਠ, ਹਾਂ ਪੰਜਵਾਂ ਦਿਨ, ਅੱਜ ਅੱਠ ਕਿਲੋ ਦੁੱਧ ਇਹਦੇ ਥੱਲੇ ਰਾਜ ਹੈਗਾ।
ਲਓ ਵੀ ਦੋਸਤੋ, ਬੱਚੇ ਦੇ ਨਾਲ ਥੋੜਾ ਨਾੜੂ ਤੁਹਾਨੂੰ ਦਿਖਾਉਂਦੇ ਆ, ਵੇਖੋ ਨਾੜੂ ਬੱਚੇ ਦੇ ਨਾਲ, ਠੀਕ ਆ।
ਹਾਂ ਹਾਂਜੀ ਹਾਂਜੀ।
ਤੇ
ਬਾਕੀ ਸਿੰਘ ਸੁੰਗ ਦੀ ਕੁੰਡੀ ਆ।
ਅਜੇ ਮੇਰੇ ਹਿਸਾਬ ਚ ਚੌਥਾ ਹੀ ਤੇ ਪਤਾ ਨਹੀਂ ਪੰਜਵਾਂ ਹੀ, ਇੰਨਾ ਕੁ ਦਿਨ ਹੋਏ ਵੀਰ ਜੀ।
ਬਾਕੀ ਪੂਛ ਵੇਖੋ, ਗਿੱਠ ਗਿੱਠ ਥੱਲੇ ਲਮਕਦੀ ਜਾਂਦੀ ਆ, ਵੇਖੋ ਹੈਂ।
ਹਾਂਜੀ, ਪੂਛ ਤੇ ਮੈਂ ਨਾ ਜਿਸ ਤਰ੍ਹਾਂ ਮਤਲਬ ਕੀ ਗੱਲ ਕਰਨੀ ਆ ਦਿੰਦੇ ਦੋ ਗਿੱਠਾਂ ਥੱਲੇ ਹੀ ਤੁਰੀ ਫਿਰਦੀ ਵੇਲਾ ਹੈ ਆ ਐ।
ਮੈਂ ਨਾ ਵੀ ਦੋ ਚਾਰ ਵਾਰੀ ਐ ਲੈ ਜਾਈਏ, ਦੋ ਚਾਰ ਵਾਰੀ ਐ ਲੈ ਜਾਈਏ, ਵਿਹੜਾ ਸੁੰਬਰਿਆ ਜਾਂਦਾ।
ਹਾਂ ਵਾਕਿਆ ਵਿਹੜਾ ਹੁੰਜਿਆ ਜਾਂਦਾ, ਪੱਕੀ ਗੱਲ ਏ।
ਆਹ ਵੇਖੋ, ਆਹ ਵੇਖੋ ਕੀ ਬਣ ਗਿਆ ਜੇ
ਹਾਂ ਗੱਲ ਆ। ਹਾਂ
ਸਹੀ ਗੱਲ ਹੀ,
ਹੈਂ।
ਐ ਹੌਲੀ ਹੌਲੀ
ਵੇੜਾ ਹੋ ਜਾ ਜਾਂਦਾ।
ਆਹੋ ਹੈਂ
ਫੇਰ ਆਪਣਾ ਰਾਜ ਸਿਆਂ ਥਣਾ ਦੇ ਵਿੱਚ ਵੇਲਾ ਮੇਰੇ ਹਿਸਾਬ 'ਚ ਇੰਨਾ ਭਈਆ ਵੀ ਝੋਨੇ ਨਹੀਂ ਵਿਰਲਾ ਲਾਉਂਦੇ ਵੇ ਵਿਰਲਾ, ਮਤਲਬ ਉਹ ਉਹਨਾਂ ਨਾਲੋਂ ਵੀ ਜ਼ਿਆਦਾ ਵਿਰਲਿਆ ਵੇਖੋ।
ਹਾਂ, ਆਹ ਵੇਖੋ ਜੀ, ਆਹ ਵੇਖੋ, ਠੀਕ ਆ।
ਤੇ ਫੇਰ ਐ ਕੁੰਡੀ ਚੂਰ ਕਿਸੇ ਗੱਲੋਂ ਪੂਛਦੇ ਤੇ ਕਮਾਲਾਂ ਹੀ ਕੀਤੀਆਂ ਨਾ।
ਮੈਂ ਨਾ ਵੀ ਮੈਂ ਵੇਖੀ ਪੂਛ ਜਾਣਾ ਪਿਆ,
ਮੇਰੇ ਹਿਸਾਬ 'ਚ ਸਾਰੇ ਪੰਜਾਬ 'ਚ ਇਹੋ ਜਿਹੀ ਪੂਛ ਨਾ ਲੱਭੂ ਰਾਜ ਸਿਆਂ ਮੱਝਾਂ ਦੇ ਭਾਵੇਂ ਘਰ ਘਰ ਹੋਣ।
ਸਹੀ ਹੈ, ਇਸ ਤਰ੍ਹਾਂ ਹੀ ਆ।
ਆ
ਲਓ ਵੀ ਦੋਸਤੋ, ਵੀ ਮੈਂ ਪਹਿਲਾਂ ਕਹਿਦਾ ਵੀ ਗਿੱਠ ਡੇਢ ਗਿੱਠ ਜਿਹੜੀ ਲੰਬੀ ਪੂਛ ਆ ਦੋਸਤੋ, ਵੇਖੋ ਟੱਚ ਕਿਵੇਂ ਧਰਤੀ ਨਾਲ ਹੋਣ ਡਈ।
ਆ ਮੈਂ ਨਾ ਇੱਕ ਵੇਲੇ ਬੌਕਰ ਨਾ ਘਰੇ ਹੋਵੇ ਤੇ ਦੋ ਰਾਂ ਤੇਰੀ ਗੱਲ ਖੁਣੋ ਰਾਜ ਸਿਆਂ ਘੁਮਾ ਦੇ ਤੇ ਵਿਹੜਾ ਹੁੰਜਿਆ ਜਾਣਾ।
ਸਹੀ ਆ, ਸਹੀ ਆ, ਐਂ ਹੀ ਆ।
ਆ
ਠੀਕ ਆ। ਮੱਝ ਕਾਫੀ ਖੂਬਸੂਰਤ ਆ ਦੋਸਤੋ, ਮੱਝ ਨਿੱਕੀਆਂ ਨਿੱਕੀਆਂ ਬਰੀਕੀਆਂ ਵੈਸੇ ਚਲੋ।
ਰਾਜ ਸਿੰਘ ਭਾਵੇਂ ਕਮੈਂਟ ਕਈਆਂ ਨੇ ਕਰਨੇ ਬਾਪੂ ਕੀ ਆਂਦਾ, ਪਰ ਦਿਲੋਂ ਮਾਲ ਆਪਾਂ ਐਰਕਾਂ ਦੀ ਨਾ ਦਿਲੋਂ ਸਸਤਾ ਦਿੱਤਾ ਜਨਤਾ ਨੂੰ ਦਿਲੋਂ, ਕਿਉਂ ਆਪਣੇ ਕੋਲ ਅੱਠ ਸੱਤ ਅਜੇ ਵੀਡੀਓ 'ਚ ਨਹੀਂ ਪਾਈਆਂ, ਚਾਰ ਤੁਹਾਡੇ ਸਾਹਮਣੇ ਹੀ ਆਏ ਨੂੰ ਮਾੜਾ ਕੈਮਰਾ ਉਹਨੂੰ ਘੁਗਾ ਦਿਓ।
ਹਾਂ ਲਓ ਵੀ ਆ ਲਓ।
ਉਧਰ ਤਿੰਨ ਚਾਰ ਲਾਲ ਝੱਬੂ ਪਾਏ, ਪਰ ਉਹ ਰੁਕ ਨਹੀਂ ਕੰਮ ਅਜੇ ਆਉਂਦਾ।
ਹਾਂ ਲਓ ਜੀ, ਮਾਲ ਤੇ ਮਾਲ, ਮਾਲ ਤੇ ਮਾਲ ਚੜਿਆ ਪਿਆ
ਉਧਰ ਵਧੀਆਂ ਕੁਝ ਤੇ ਅਸੀਂ ਕਹਿੰਦੇ ਹੋਣ ਵਾਲੀਆਂ ਕਰੀਏ।
ਹਾਂ
ਹੈ।
ਮਾਲ ਤੇ ਮਾਲ ਚੜਿਆ ਪਿਆ।
ਲਓ ਜੀ,
ਰਾਜ ਸਿੰਘ ਇਹੋ ਜਿਹਾ ਚੱਡਾ ਤੇ ਕਿਸੇ ਦੋ ਲੱਖ ਵਾਲੀ ਨੂੰ ਲੱਗਾ, ਪਰ ਆਪਾਂ ਮਲ ਡੌਲ ਹੀ ਗੱਲ ਕਰਤੀ ਐਰਕਾਂ ਦੇ।
ਉੱਡਦੀਆਂ ਜਾਣ ਕੇ ਭਾਊ ਜਿਹੜੀਆਂ
ਔੜਦੀਆਂ ਜਨ ਮੱਝਾਂ ਦੇ ਸਰੀਰ ਵੱਧ ਗਿਆ, ਪਰ ਮੇਰਾ ਨਹੀਂ ਅਜੇ ਵੱਜਾ ਹੈ, ਮੇਰਾ ਨਹੀਂ ਸਰੀਰ ਪੂਰਾ ਵੱਜਾ, ਪਰ ਫੇਰ ਵੀ ਆਪਾਂ ਵੱਜਿਆਂ ਵਾਲੀਆਂ ਗੱਲਾਂ ਕਰਦੇ ਆ।
ਹੈ। ਅੱਛਾ
ਨਹੀਂ ਸਹੀ ਗੱਲ ਏ ਹੈ।
ਸਹੀ ਆ, ਸਹੀ ਆ।
ਇਹ ਸੰਧੂ ਸਾਹਿਬ ਆਪਾਂ ਮਲੇ ਦਾ ਕੋਈ ਭਾਵੇਂ ਅੱਸੀ ਮੰਗੀਏ ਤੇ ਹਾਂ ਨਾ ਜਿਹੜੀ ਇਹ ਆਪਾਂ ਛਿਹੱਤਰ ਹਜ਼ਾਰ ਦੀ ਦੇ ਦਾਂਗੇ।
ਛਿਹੱਤਰ ਦੀ
ਦੋ ਹੋਰ ਜਾਣ ਦੋ ਚੁਹੱਤਰ ਹਜ਼ਾਰ ਦੀ,
ਬਸ।
ਇਹ ਹਾਂ ਨਾ ਆਪਾਂ
ਇੱਕ ਹੋਰ ਜਾਣ ਦੋ ਤਿਹੱਤਰ ਹਜ਼ਾਰ ਦੀ,
ਪੈਂਹਠ ਹਜ਼ਾਰ ਦੀ ਦੇ ਦਾਂਗੇ, ਪੈਂਹਠ ਦੀ ਦੇ ਦਾਂਗੇ।
ਉਹ ਬੱਲੇ, ਲੈ ਹੁਣ ਬਣੀ ਗੱਲ।
ਮੈਂ ਨਾ ਚੌਂਹਠ ਦੀ ਦੇ ਦਾਂਗੇ ਰਾਜ ਸਿਆਂ।
ਲੈ ਮੱਝ ਵੀ ਨਹੀਂ ਲਿਪਦੀ ਪਈ।
ਹਾਂ ਨਾ ਮੈਂ ਨਾ ਤਰੇਹਠ ਹਜ਼ਾਰ ਦੀ ਦੇ ਦਾਂਗੇ ਰਾਜ ਸਿਆਂ, ਦੋ ਸੌ ਰੁਪਇਆ ਛੋੜ ਹੀ ਤਰੇਹਠ ਹਜ਼ਾਰ ਚੋਂ।
ਲੋ ਫੜ ਲੋ, ਫੜ ਲੋ ਜੇਗੇ।
ਫੜ ਲਓ ਫੜ ਲਓ, ਦੱਸ ਦੇ ਸਾਰੀਆਂ ਪੌੜੀਆਂ ਥੱਲੇ ਆ ਗਏ ਸਰੋਵਰ ਦੀਆਂ ਦੇ।
ਲੈ
ਆ ਅੱਗੇ ਕੋਈ ਕਮੀ ਆ ਤਾਂ ਦੱਸ ਦੇ ਭੈਣ ਭਰਾ, ਭਾਵੇਂ ਸੱਤ ਦਿਨ ਰਾਜ ਸਿਆਂ ਚੋਣ, ਕੋਈ ਕਮੀ ਆ ਤਾਂ ਦੱਸ ਦੇ, ਬੋਲਾ ਹੀ ਬੱਲੇ ਨਾਲ ਲਈ ਫਿਰਦੀ ਹਾਲੀ।
ਲੈ ਮੈਂ ਲੈ ਚੱਡਾ ਵੇਖੋ ਪੂਰਾ ਬੈਕ ਸਾਈਡ ਤੋਂ ਆ ਵੇਖੋ, ਆ ਵੇਖੋ ਭਰਾਵੋ।
ਹਾਂ ਹਾਂਜੀ, ਮੈਂ ਨਾ ਗੂਠੇ ਵਰਗੀ ਰਾਜ ਸਿਆਂ ਧਾਰ ਆ, ਜਿਹੜਾ ਮਰਜੀ ਆਪਣੇ ਘਰ ਦੀ ਗਰੰਟੀ ਆ, ਕਿਸੇ ਦੇ ਘਰ ਦੀ ਆਪਾਂ ਚੌਂ ਪੈਰਾਂ ਦੀ ਨਹੀਂ ਲੈਂਦੇ, ਆਪਣੇ ਘਰ ਭਾਵੇਂ ਸੱਤ ਦਿਨ ਕੋਈ ਚੋਵੇ।
ਹੂੰ ਲਓ ਵੀ ਦੋਸਤੋ, ਇਹ ਆ ਭਾਊ ਨੋਕ ਸਿੰਘ, ਠੀਕ ਆ, ਪਿੰਡ ਢੋਟੀਆਂ ਵਾਲਾ ਭਾਊ ਨੋਕ ਸਿੰਘ, ਠੀਕ ਆ।
ਹਾਂਜੀ, ਉਸ ਤਰ੍ਹਾਂ ਕਮਈਆਂ ਨੇ ਕਮੈਂਟ ਕਰਨੇ ਆਏ ਤੇ ਜੋ ਆਓ ਆਪਾਂ ਦੋ ਤਿੰਨ ਘੱਟ ਕੁੜੀ ਇਹ ਵੀ ਡਾਤੀ ਪੰਜਾਹ ਤੋਂ ਦੋ ਘੱਟ, ਇਹੋ ਜੀ ਮੱਝ ਮਿਲਦੀ ਆ ਜਾਂ ਇਹਦੇ ਵਰਗੀਆਂ
ਬਿਲਕੁਲ ਬਿਲਕੁਲ। ਲਓ ਵੀ ਤਰੇਹਠ ਹਜ਼ਾਰ ਦੀ ਆਣ ਹੋ ਗਈ,
ਤਰੇਹਠ ਹਜ਼ਾਰ ਦੀ ਜੀ, ਦੋ ਸੌ ਰੁਪਿਆ ਛੋੜ।
ਆ ਦੋ ਸੌ ਰੁਪਇਆ ਛੋੜ।
ਦੋ ਸੌ ਰੁਪਈਆ। ਲਓ ਜੀ, ਤਰੇਹਠ ਹਜ਼ਾਰ ਦੇ ਵਿੱਚੋਂ ਦੋ ਸੌ ਰੁਪਈਆ ਛੋਟ ਹੈ ਤੇ ਨਾਲ ਬੱਚੇ ਦੇ ਨਾੜੂ ਵੀ ਵੇਖੋ, ਠੀਕ ਆ।
ਹਾਂ ਨਾੜ ਨਾੜੂ
ਆ ਕੱਟਾ ਜੇ ਮਗਰ ਮੇਲ ਕਾਫ ਹੈ, ਠੀਕ ਆ।
ਅਜੇ ਕਿਸੇ ਨੇ ਰਾਜ ਸਾਹਿਬ ਕੋਈ ਭਲਕੇ ਲੈ ਜਾਂਦਾ ਤੇ ਬੋਲੀ ਵੀ ਡੰਗ ਖਾ ਸਕਦਾ ਵਾ ਬੇਸ਼ੱਕ।
ਹਾਂ
ਹਾਂ ਅਜੇ ਬੋਲੀ ਬਣੂਗੀ,
ਆ ਵੀ ਤੋਹਫਾ ਹੀ ਆ,
ਦਸ ਕੁ ਮਿੰਟ ਲਾਉਣੀ ਪਊਗੀ।
ਲਾਉਣੀ ਪਊਗੀ, ਬੋਲੀ ਬਣੂਗੀ, ਅੱਗ ਥੋੜੀ ਜਿਹੀ ਤੇਜ਼ ਕਰਕੇ ਤੇ ਬੋਲੀ ਬਣੂ ਅਜੇ।
ਲੈ ਵੀ ਜਿਹਦਾ ਦੁੱਧ ਕਿਸੇ ਵੀਰ ਨੇ ਪੀਣਾ ਤੇ ਉਹ ਥੋੜਾ ਚਿਰ ਲਾ ਲੇ, ਜੇ ਫੁੱਟਾਂ ਜੇ ਫੁੱਟਾਂ ਵਾਲੀ ਤੇ ਦਸ ਮਿੰਟ ਲਾ ਲੇ।
ਹਾਂ ਉਹ ਥੋੜਾ ਚਿਰ ਜੇ ਬੋਲੀ ਖਾਣੀ ਤੇ ਬੋਲੀ ਬਣੂਗੀ। ਹਾਂ ਦਸ ਮਿੰਟ ਲਾ ਕੇ ਕੋਈ
ਆ ਵੀ ਤੋਹਫਾ ਹੀ ਏ,
ਹਾਂ
ਪ੍ਰਾਹੁਣਾ ਆਇਆ ਤੇ ਉਹਨੂੰ ਬੋਲੀ ਖਵਾ ਸਕਦੇ ਆ।
ਆ ਵੀ niliravi ਦਾ ਤੋਹਫਾ ਹੀ ਦੇਣਾ ਯਾਰ।
ਹਾਂ
ਲਓ ਵੀ
ਇਹਦਾ ਵੇਖੋ ਹੁਣ ਬੋਲੀ ਚ ਕਿਹਦਾ ਰਾਜ ਸਿਆ ਚਮਚਾ ਵੱਜਦਾ।
ਇਹ ਗੱਭਣ ਹੈ ਜੀ।
ਇਹ ਗੱਭਣ ਰਾਜ ਸਿਆ niliravi ਦੀ ਵੀ, ਇਹ ਵੀ ਤੋਹਫਾ ਹੀ ਆ ਦੇ।
ਮੈਂ ਨਾ ਵੀ ਤੋਹਫਾ ਹੀ ਹੈ ਕਿ ਅੱਜ ਤੋਹਫੇ, ਕਿਉਂਕਿ ਮੈਂ ਪਹਿਲਾਂ ਆਪਾਂ ਕਰਤਾ ਨਾ ਜ਼ਿਕਰ।
ਆਹ ਤੋਹਫੇ ਹੀ ਮੈਂ ਦਿੰਦਾ, ਦਿਨ ਤੇ ਚਾਰ ਲੱਗ ਗਏ ਆ, ਪਰ ਤੋਹਫੇ ਹੀ ਕੱਢੇ ਅੱਜ ਤੇ।
ਹੂੰ
ਚੱਡਾ ਵੇਖੋ ਜੀ, ਦਿਨ ਚਾਰ ਰਾਜ ਸਿਆ ਲੈ ਇਹਨੇ ਤੇ ਚੱਡਾ ਵੇਖਦਾ ਕੀ ਮਲ ਬਣਦਾ ਜਾਂਦਾ ਜੀ।
ਮੈਂ ਨਾ ਵੀ ਆਹ ਤਾਂ ਕੀ ਤੋਂ ਕੀ ਬਣ ਗਿਆ ਇਹ,
ਆਹ ਹਾਂ ਉਹ ਆਂਦੇ ਹੁੰਦੇ ਆ ਤੀਲੀ ਤੋਂ ਬਣ ਗਿਆ ਲੌਂਗ ਤੇ ਲੌਂਗ ਤੋਂ ਬਣ ਗਿਆ ਕੋਕਾ।
ਹਜੇ ਲੈ ਜੂਗੀ ਦੋ ਚਾਰ ਦਿਨ।
ਅਜੇ ਇਹਨੇ ਕੋਕਾ ਬਣਾਉਣਾ, ਯਾਨੀ ਕਿ ਪੰਜਾਂ ਕੁ ਦਿਨਾਂ ਨੂੰ ਕੋਕਾ ਬਣਾ ਦੂ।
ਹੂੰ ਹੂੰ ਸਹੀ ਹੈ, ਸਹੀ ਹੈ, ਠੀਕ ਆ। ਲਓ ਵੀ ਦੋਸਤੋ, ਬਿਲਕੁਲ ਹਾਈਟ ਬੇਸ਼ੱਕ ਜਿਹੜੀ ਮੀਡੀਅਮ ਆ, ਪਰ ਵਜਨ ਵਜੂਦ ਵੇਖੋ ਮੈਂ ਇਹਦਾ ਵੀ ਪੂਰੀ ਵੱਡੀ ਵਜਨ ਵਜੂਦ ਵਾਲੀ।
ਬਹੁਤ ਸੋਹਣੀ ਆ, ਬਿੱਲੀ ਮਣਕੀ ਆਖਿਆ।
ਹਾਂ, ਆਹ ਵੇਖੋ,
ਮੇਰੇ ਹਿਸਾਬ ਚ ਰਾਜ ਸਿੰਘ ਜਿੱਡਾ ਇਹਦਾ ਕੱਦ ਆ ਤੇ ਓਡਾ ਹੀ ਚੱਡਾ ਕੱਢ ਆਊ ਮੇਰੇ ਹਿਸਾਬ ਚ।
ਓਡਾ ਹੀ ਓਡਾ ਹੀ ਚੱਡਾ ਜੀ, ਓਡਾ ਹੀ ਬਣਾਊਗੀ ਚੌਂ ਦਿਨਾਂ ਚ ਅਜੇ।
ਬਣਾਉ ਬਣਾਉ ਰਾਜ ਸਿੰਘ ਬਣਾਉਣਾ, ਕਿਉਂ ਜੇ ਪੁੜਾ ਛੁੜਾ ਕੋਈ ਨਹੀਂ ਟੁੱਟਾ।
ਆਹੋ, ਨਾ ਜੀ ਨਾ ਜੀ, ਕਿੱਥੇ। ਆਹ ਵੇਖੋ, ਬਾਕੀ ਕ- ਹੋ- ਕੱਢ ਜੂਗੀ ਤਿੰਨ ਚਾਰ ਦਿਨ ਅਜੇ।
ਕੱਢ ਜਾਣੀ ਰਾਜ ਸਿੰਘ ਚਾਰ ਦਿਨ ਜੇ ਕੱਢ ਗਈ ਤੇ ਫੇਰ ਤੇ ਮਤਲਬ ਸੋਨਾ ਹੀ ਆਂਦੇ।
ਹਾਂ
ਹਾਂ, ਫੇਰ ਚੱਡਾ ਇਹਨੇ ਮਤਲਬ ਜਿਹੜੇ ਵੱਟ ਜੇ ਨਾ ਆ ਜਿਹੜੇ ਆ ਜਿਹੜੇ ਵੱਟ ਜੇ ਲਈ ਫਿਰਦੀ ਆ, ਇਹ ਇਹਨੇ ਕੱਢ ਜਾਣੇ ਸਾਰੇ।
ਹਾਂ ਹਾਂ ਹਾਂ, ਠੀਕ ਹੈ ਠੀਕ ਹੈ।
ਹਾਂਜੀ।
ਲਓ ਵੀ ਦੋਸਤੋ, ਅੱਜ ਦਾ ਮਾਲ ਸਾਰਾ ਕਮਾਲ ਹੈ, ਠੀਕ ਹੈ।
ਨਹੀਂ ਅੱਜ ਤੇ ਰਾਜ ਸਿੰਘ ਤੈਨੂੰ ਵੀ ਖੁਸ਼ ਕਰਤਾ, ਭਾਵੇਂ ਤੂੰ ਅੱਗੇ ਆਖੇਂਗਾ ਬਾਪੂ ਵੱਧ ਘੱਟ ਕਿਸੇ ਦਾ ਪਾਉਂਦਾ, ਅੱਜ ਤੇ ਖੁਸ਼ ਕਰਤਾ ਵੇਲਾ।
ਨਹੀਂ, ਮੈਂ ਚਲੋ ਸੈਟੀਸਫਾਈ ਹਾਂ ਥੋੜਾ ਜਿਹਾ, ਮੈਨੂੰ ਇਹ ਵੀ ਚਲੋ ਭੈਣ ਭਰਾਵਾਂ ਨੂੰ ਮਾਲ ਸਸਤਾ ਦੇਈਏ, ਚੰਗੀ ਗੱਲ ਆ।
ਆ ਚਲੋ ਹੁੰਦਾ ਹੀ ਆ ਬੰਦੇ ਨੂੰ। ਹਾਂਜੀ ਹਾਂਜੀ, ਉਹ ਦਿੰਦਾ ਮਲੇ ਚ ਕਿਹੜੀ ਗੱਲ ਆ।
ਹਾਂ
ਇਹਦਾ ਆਪਾਂ ਨਾ ਹਾਂ ਮਲੇ ਦਾ ਸੱਠ ਕਰੀਏ, ਪਚਵੰਜਾ ਕਰੀਏ, ਇਹ ਆਪਾਂ ਹਾਂ ਨਾ ਬਵੰਜਾ ਦੀ, ਇਹ ਰਾਜ ਸਿੰਘ ਇਕਵੰਜਾ ਦੀ ਦੇ ਦਾਂਗੇ।
ਹਾਂ, ਹੂੰ, ਬਵੰਜਾ, ਹਾਂ, ਇਕਵੰਜਾ ਚੋਂ।
ਦੋ ਸੌ ਰੁਪਇਆ ਛੋੜ ਹੀ,
ਦੋ ਸੌ ਰੁਪਿਆ ਛੋੜ।
ਇਕਵੰਜਾ ਚ ਦੋ ਸੌ ਰੁਪਇਆ ਛੋੜ ਹੀ।
ਅੱਛਾ,
ਹਾਂ, ਤੋਹਫਾ ਹੀ ਆ ਤੇ niliravi ਦੀ ਆ, ਕੋਈ ਮਲ ਗੱਲਾਂ ਗਾਂਹ ਹੀ ਆ ਤੇ ਆ ਆਪਣੇ ਆਪ ਹੀ ਲੱਤਾਂ ਚੌੜੀਆਂ ਕਰ ਕਰ ਚੱਡਾ ਵਿਖਾਉਂਦੀ ਕਰਮਾਂ ਵਾਲੀ।
ਮੈਂ ਨਾ ਵੀ ਆ ਵੇਖੋਗੇ,
ਫਿਰ ਸੀਲ ਇਹ ਨਹੀਂ ਗਾਵਾਂ ਵੀ ਨਹੀਂ ਇਸ ਤਰ੍ਹਾਂ ਰਾਜ ਸਿਆਂ ਵੇਖੀ ਚੱਲ ਹੈ ਆ, ਨਹੀਂ ਤੇ ਕੋਈ ਚਾਡੇ ਮਾਰਦੀਆਂ ਐ ਛੜਾਂ ਦੀਆਂ, ਕੋਈ ਗੱਲਬਾਤ ਹੀ ਨਹੀਂ ਤੇ।
ਮੈਂ ਬਾਕੀ ਸ਼ੱਕ ਨਹੀਂ ਕੋਈ ਇਹਦੇ। ਲੈ ਕਿਵੇਂ ਕਿਵੇਂ ਭਾਊ ਜੀ?
ਮੈਂ ਤਾਂ ਹੁਣ ਪੁੜਕਣ ਜੋਗਾ ਰਹਿ ਨਹੀਂ ਗਿਆ, ਪਰ ਮੈਂ ਵੀ
ਸਹੀ ਹੈ ਸਹੀ ਹੈ। ਲਓ ਵੀ ਮਿੱਤਰੋ, ਆਹ ਵੇਖੋ, ਨਾਲੇ ਭਾਊ ਨੇ ਅੱਜ ਰੌਣਕ ਮੇਲਾ ਪੂਰਾ ਬਣਾਤਾ ਜੀ।
ਆ ਨਹੀਂ ਰੌਣਕ ਬੇਲਾਂ ਦੇ ਹੱਥ ਨਾਲ ਖੇਡਣਾ ਚਾਹੀਦਾ, ਇੱਥੇ ਕੀ ਲੈ ਜਾਣਾ ਰਾਜ ਸਿਆਂ।
ਇਹ ਹਫਤੇ ਇਹ ਹਫਤੇ ਵਿੱਚ ਐਵੇਂ ਦਾ ਇੱਕ ਅੱਧਾ ਰੌਣਕ ਮੇਲਾ ਬਣਾਈਏ ਤੇ ਫਿਰ ਭੈਣ ਭਰਾ ਕੋਈ ਸਿਹਤ ਦਾ ਕੋਈ ਮਰੀਜ਼ ਕੋਈ ਸੌ ਤਰ੍ਹਾਂ ਦੇ ਆ।
ਰਾਜ ਸਿਆਂ ਆਪਾਂ ਦਿਲੋਂ ਜਿਹੜਾ ਵਾ ਕਿਸੇ ਚ ਪੰਜ ਸੌ, ਕਿਸੇ ਚ ਜਾ ਕੇ ਪੰਦਰਾਂ ਸੌ ਕੱਢਿਆ, ਪਰ ਕਮੈਂਟਾਂ ਵਾਲੇ ਜਿਨ੍ਹਾਂ ਵਿਚਾਰਿਆਂ ਨੇ ਉਹਨਾਂ ਐਵੇਂ ਜੇ ਬਹਿ ਕੇ ਕਰੀ ਜਾਣੇ ਬਾਪੂ ਨੂੰ, ਉਹਦਾ ਕੋਈ ਆਂਦੇ ਹੁੰਦੇ ਆ ਹਿਸਾਬ ਕਿਤਾਬ ਨਹੀਂ। ਉਹ ਤੇ ਕਿਸੇ ਨੇ ਰਾਜ ਸਿਆਂ ਗੁਰੂ ਨਾਨਕ ਨੂੰ ਚੰਗਾ ਨਹੀਂ ਆਖਿਆ ਤੇ ਨੋਖੇ ਨੂੰ ਕੀ ਨਹੀਂ ਆਖਣਾ ਹੈ।
ਬਿਲਕੁਲ ਬਿਲਕੁਲ ਬਿਲਕੁਲ, ਨਹੀਂ ਸਹੀ ਹੈ ਸਹੀ।
ਗੱਲ ਤੇ ਨਹੀਂ ਰਾਜ ਸਿਆਂ। ਹਾਂ
ਤੇ ਚਲੋ ਕੋਈ ਭੈਣ ਭਰਾਵਾਂ ਅੱਗੇ ਵੀ ਆਪਾਂ ਰਿਕਵੈਸਟ ਹੀ ਕਰਦੇ ਆ, ਚਲੋ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਦੋਸਤੋ, ਨਾਲ ਹਾਸਾ ਮਜ਼ਾਕ ਜਾਂ ਥੋੜਾ ਜਿਹਾ ਜ਼ਰੂਰ ਚੱਲਣਾ ਚਾਹੀਦਾ।
ਹਾਂਜੀ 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 ਹਾਂਜੀ
ਬਾਕੀ ਮਾਲ ਤੁਹਾਨੂੰ ਦਿਖਾਈ ਜਾਂਦੇ ਨਾਲੋਂ ਨਾਲ ਆਪਾਂ, ਤੇ ਰੇਟ ਵੀ ਬਿਲਕੁਲ ਜਾਇਜ਼।
ਹਾਂਜੀ ਹਾਂਜੀ
ਹੁਣ ਇਸ ਤੋਂ ਬਾਅਦ ਜੇਕਰ ਕੋਈ ਰੇਟ ਦੇ ਵਿੱਚ ਕੋਈ ਕਮੀ ਪੇਸ਼ੀ, ਤੁਸੀਂ ਆਪਦੇ ਹਿਸਾਬ ਨਾਲ ਫੋਨ ਤੇ ਕਰ ਲਿਓ।
ਆ ਆਪਦੇ ਇੱਥੇ ਆਣ ਕੇ ਟਿੱਪ ਕੇ ਰੀਝ ਨਾ ਖੜਨ ਵਧਾ ਕੇ।
ਹਾਂ ਆ ਲਓ ਜੀ, ਅੱਗੇ ਵਹਿੜਾਂ ਆ ਗਈਆਂ ਦੋ,
ਆ ਵਹਿੜ ਆ ਗਈ ਰਾਜ ਸਿਆਂ।
ਜਰਸੀ ਆ ਗਈ ਵੈੜ।
ਠੀਕ ਆ। ਲਓ ਵੀ ਜਰਸੀ ਵਹਿੜ ਅਗਲੀ ਦੋਸਤੋ ਤੁਹਾਨੂੰ ਦਿਖਾਉਣ ਲੱਗੇ ਆ, ਤੇ ਸੂਈ
ਦੂਜੇ ਸੂਏ ਜੇ।
ਇਹਨੂੰ ਮਰ ਚਾਰ ਕੁ ਦਿਨ ਹੋ ਗਏ ਆ ਸੂਈ ਨੂੰ, ਪੰਜ ਹੋ ਗਏ ਹੁਣ ਚਾਰ ਹੋ ਗਏ, ਇੰਨੇ ਕੁ ਚਿਰ ਸੂਈ ਨੂੰ ਹੋ ਗਿਆ ਰਾਜ ਸਿਆਂ।
ਚਾਰ ਪੰਜ ਕੁ ਦਿਨ ਹੋ ਗਏ ਆ।
ਹਾਂਜੀ, ਇਹਦੇ ਥੱਲੇ ਜਾਣੀ ਕਿ ਮਤਲਬ ਦਸ ਕਿਲੋ ਦੁੱਧ ਹੈਗਾ ਜਿਹੜਾ ਇਹ ਵੇਲੇ ਮਤਲਬ ਚੋ ਲੈਣਾ ਆਪਾਂ।
ਲਓ ਜੀ, ਅੱਛਾ ਜੀ, ਲਓ ਸਟਾਰਟਿੰਗ ਚੰਗੀ ਏ।
ਹਾਂਜੀ ਵੀਰ ਜੀ, ਇਹ ਪਹਿਲੇ ਸੂਏ ਆ, ਖੀਰੀ ਵਹਿੜ ਆ, ਪਹਿਲੇ ਸੂਏ ਵੀਰ ਜੀ, ਜਲਸੀ ਵਹਿੜ ਆ ਪਹਿਲੇ ਸੂਏ।
ਲਓ ਜੀ ਪਹਿਲਣਾ, ਬਾਕੀ ਵੇਖੋ ਪੂਰੀ ਨਿੱਗਰ, ਪਿੰਡੇ ਪੁੰਡੇ ਦੀ ਪੂਰੀ ਨਿੱਗਰ ਹੈ।
ਤੇ ਕਿਤੇ ਮੂੰਹ ਵੇਖ ਜਿਸ ਤਰ੍ਹਾਂ ਮਤਲਬ ਕੁੜੀ ਹਵਾ ਨਾ, ਭਾਵੇਂ ਛੰਨੇ 'ਚ ਪਾਣੀ ਪਿਆ ਲਈਏ ਫਿਰ ਚੱਡਾ ਤੇ ਤੁਹਾਨੂੰ ਦੇਖ ਨਹੀਂ ਡਿਆ ਨਾ ਹੁਣ ਵੇ।
ਹੈਂ ਹਾਂ,
ਸਟਾਰਟਿੰਗ ਚੰਗੀ ਬਾਕੀ।
ਸਟਾਰਟਿੰਗ ਚੰਗੀ ਆ, ਠੀਕ ਆ ਵੀ ਸਟਾਰਟਿੰਗ ਚੰਗੀ ਆ।
ਮੈਂ ਨਾ ਕਾਹਨੂੰ ਗੱਲਾਂ ਤੇ ਮੋਰ ਆ ਮੋਰ ਤੇ
ਬਾਕੀ ਤੋਰਾ ਤਾਰਾ ਬਹੁਤ ਸੋਹਣਾ ਨਿੱਗਰ ਆ ਦੋਸਤੋ, ਵੇਖੋ, ਠੀਕ ਆ, ਤੇ ਬਿਲਕੁਲ ਘੋੜਿਆਂ ਵਰਗੀ ਦਿੱਖ ਆ ਵੇਖੋ।
ਬਸ ਖਿੱਚ ਕੇ ਰੱਖ।
ਬੱਚੇ ਦਾ ਕਰਦੀ ਆ ਨਾ
ਪੰਜ ਕੁ ਦਿਨਾਂ ਦੀ ਸੂਈ ਆ ਤੇ ਦਸ ਗਿਆਰਾਂ ਕਿ ਦਸ ਕੁ ਹੈਗਾ ਹੁਣ।
ਆ ਦਸ ਪੱਕਾ ਦੇ ਐ ਲੀਟਰ ਮਾਰਮਾ ਦਸ ਵਿਖਾਵਾ ਤੇ ਉਤਰ ਗਿਆਰਾਂ ਬਾਰਾਂ ਦਾ ਭਾਵੇਂ।
ਠੀਕ ਆ ਜੀ।
ਹਾਂਜੀ
ਲਓ ਵੀ ਬਾਕੀ ਥਣ ਥੁਣ ਜਿਹੜਾ ਦੋਸਤੋ ਜਿੱਦਾਂ ਪਹਿਲਣ ਵੈੜ ਆ, ਥਣ ਥੁਣ ਪੂਰਾ ਹੱਥੀਂ ਚਵਾਈ ਵਾਲਾ।
ਹਾਂ, ਥਣ ਠੀਕ, ਚਵਾਈ ਚਵਾਈ ਚ ਪੂਰਾ ਸੈੱਟ ਆਇਆ, ਹੱਥਾਂ 'ਚ ਆਉਂਦਾ ਵਾ।
ਹਾਂ,
ਕਈਆਂ ਬੀਬੀਆਂ ਤੇ ਨਿੱਕੇ ਹੁੰਦੇ ਆ ਉਹ ਤੇ ਮਤਲਬ ਮੈਂ ਚੋ ਲਈ ਨਾ, ਕਿਹੜੇ ਕਿਹੜੇ ਹੱਥ ਮੈਂ ਚੋ ਲਈ ਨਾ, ਆਰਾਮ ਨਾਲ ਹੱਥ ਚ ਆਉਂਦੇ ਥਣ ਆ ਪੂਰਾ ਪੂਰਾ।
ਰੁਕ ਰੁਕ ਐ ਭਰੀ ਜਾਂਦਾ ਪੂਰਾ।
ਤੇ ਜਦੋਂ ਬੱਚਾ ਛੱਡਿਆ ਪਸਮਾ ਆ ਕੇ ਥਣ ਹੋਰ ਵੀ ਮੋਟਾ ਹੁੰਦਾ।
ਲਓ ਜੀ, ਆਹ ਬੱਚਾ ਆ ਗਿਆ।
ਹਾਂਜੀ ਹਾਂ ਬੱਚਾ ਵੀਰ ਜੀ, ਹਾਂ ਪੰਜਾਂ ਕੁ ਦਿਨਾਂ ਦਾ ਬੱਚਾ ਵੀਰ ਜੀ।
ਆਹ ਲਓ ਬੱਚਾ ਜੀ, ਠੀਕ ਆ। ਮਗਰ ਬਿਲਕੁਲ ਲਾਲ ਰੈੱਡ ਕਲਰ ਦੇ ਵਿੱਚ ਦੋਸਤੋ ਮਗਰ ਬੱਚਾ, ਠੀਕ ਆ।
ਹਾਂਜੀ ਹਾਂਜੀ।
ਤੇ ਹੁਣ ਇਹਦਾ ਮੁੱਲ ਕੀ ਰਹੂਗਾ ਜੀ?
ਇਹਦਾ ਮੁੱਲ ਜੀ ਭਾਵੇਂ ਪੰਜਾਹ ਕਰ ਦਈਏ, ਪੰਤਾਲੀ ਕਰ ਦਈਏ, ਇਹ ਬਤਾਲੀ ਹਜ਼ਾਰ ਦੀ ਵੀਰ ਜੀ। ਹਾਂ ਨਾ ਬਤਾਲੀ ਹਜ਼ਾਰ ਦੀ ਵੈੜ, ਜਲਸੀ
ਦੋ ਸੌ ਰੁਪਏ ਛੋੜ ਹੋਊ।
ਬਤਾਲੀ ਚੋਂ।
ਵੈੜ ਵੀਰ ਜੀ, ਖੀਰੀ ਆ ਖੀਰੀ।
ਲਓ ਜੀ, ਬਤਾਲੀ ਹਜ਼ਾਰ ਚੋਂ ਦੋ ਸੌ ਰੁਪਈਆ ਛੋਟ ਬਤਾਲੀ ਚੋਂ,
ਹਾਂਜੀ ਬਤਾਲੀ ਚੋਂ।
ਦੋ ਸੌ।
ਠੀਕ ਆ। ਤੇ ਬੱਚੀ ਹਾਂ
ਫੇਰ ਇਹਦਾ ਰਾਜ ਇੱਥੇ ਇੱਕ ਨਾ ਇਹਦਾ ਮਲ ਆਂਦ ਹੁੰਦੇ ਆ, ਮੁਖੜਾ ਵਿਖਾ ਦਿਓ ਇੱਕ ਰਾ ਹੈ, ਕਿਤੇ ਗੱਲਾਂ ਹੀ ਗਾਂ ਮੱਲੇ ਕੋਈ ਗੱਲ ਹੀ ਨਹੀਂ ਤੇ ਕਹਿਣ ਵਾਲੀ ਗੱਲ ਹੀ ਕੋਈ ਨਹੀਂ ਤੇ ਹਾਂ ਗੱਲਾਂ ਗਾਂ ਤੇ।
ਆਹ ਲਓ, ਆਹ ਲੈ ਵੀ ਗੱਲਾਂ ਹੀ ਗਾਂਹ ਦੀਆਂ ਕਿ ਲੈ ਲੈ ਵੀ ਉਹ ਮਿੱਤਰੋ ਵੀ ਉਹ ਗੱਲ ਹੋ ਜਾਓ ਵੀ ਫੜ ਲਓ ਫੜ ਲਓ ਵਾਲੀ ਗੱਲ।
ਹਾਂਜੀ ਆ ਹਾਂਜੀ, ਫੜ ਲਓ ਫੜ ਲਓ। ਤੇ ਵੇਖੋ ਹੁਣ ਵਿਚਾਰਾ ਕਿਹਦਾ ਹੁਣ ਫੋਨ ਆਉਂਦਾ ਸਵੇਰੇ ਸਵੇਰੇ, ਪਹਿਲਾਂ ਇਹਦਾ ਹੀ ਆਉਣਾ ਸਭ ਤੋਂ।
ਬਾਕੀ ਥਣ ਥੁਣ ਚੰਗਾ ਲੱਗਾ ਜੇ ਪਹਿਲੀ ਨੂੰ ਹੀ ਆ,
ਤੇ ਆਹ ਰਾਜ ਇੱਥੇ ਕੋਈ ਆਂਦੇ ਹੁੰਦੇ ਆ ਮਤਲਬ ਸੱਤ ਦਿਨ ਲੈ ਜੇ, ਛੇ ਲੈ ਜੇ, ਪਰ ਚਾਰ ਕੁ ਦਿਨ ਮੇਰੇ ਹਿਸਾਬ 'ਚ ਖੜਦੀ ਆ,
ਨਹੀਂ ਬੱਚੀ ਸੋਹਣੀ ਚਲੋ। ਹੂੰ
ਪੂਰੀ ਤਿਆਰ ਆ ਹੁਣ।
ਪੂਰੀ ਤਿਆਰ ਆ ਹੁਣ ਤੇ।
ਵੀ ਲੈ ਜੂ ਚਾਰ ਕੁ ਦਿਨ।
ਹਾਂਜੀ ਹਾਂਜੀ ਹਾਂਜੀ।
ਤੇ ਸੂਆ ਦੂਜਾ ਤੀਜਾ ਦੂਜਾ ਹੋਊਗੀ।
ਇਹ ਕੋਈ ਆਪਦੇ ਹਿਸਾਬ ਨਾਲ ਆਪਣੇ ਹਿਸਾਬ 'ਚ ਤੇ ਵੀਰ ਜੀ ਦੂਜਾ ਵਾ, ਤੇ ਉਸ ਤਰ੍ਹਾਂ ਕੋਈ ਵੰਡ 'ਚ ਭਾਵੇਂ ਚੌਥਾ ਲਾ ਲੇ, ਪੰਜਵਾਂ ਲਾ ਲੇ, ਪਰ ਆਪਣੇ ਹਿਸਾਬ 'ਚ ਵੀਰ ਜੀ ਘਰ ਵਾਲੇ ਵੀ ਦੂਜਾ ਆਂਦੇ, ਪਰ ਹੈਗਾ ਵੀ ਦੂਜਾ, ਤੇ ਕੋਈ ਆਪਦੀ ਸਮਝ ਲਾ ਲੇ ਉਸ ਤਰ੍ਹਾਂ।
ਹਾਂ ਹਾਂ ਲਓ ਵੀ ਦੋਸਤੋ, ਬਿਲਕੁਲ ਇੱਕ ਰੰਗ ਬਿਲਕੁਲ ਬਲੈਕ ਕਾਲੇ ਰੰਗ ਦੇ ਵਿੱਚ, ਤੇ ਸੂਆ ਦੂਜਾ ਮੰਨ ਲਿਓ, ਤੀਜਾ ਮੰਨ ਲਿਓ, ਪਹਿਲਾ ਮੰਨ ਲਿਓ, ਉਹ ਸਾਰੇ ਵੀਰਾਂ ਤੇ ਤੁਹਾਡੇ ਤੇ ਡਿਪੈਂਡ ਆ, ਠੀਕ ਆ ਜੀ।
ਹਾਂਜੀ ਹਾਂ, ਕਾਲਾ ਰੰਗ ਸੱਪ ਵਰਗਾ ਦੇ। ਹਾਂਜੀ, ਉਹ ਤੁਹਾਡੇ ਤੇ ਗੱਲ ਛੁੱਟਦੀ ਆ।
ਵੀ ਇੱਕ ਬਹੁਤੇ ਵੀਰ ਸੂਬਿਆਂ ਦਾ ਤੁਸੀਂ ਕਰਦੇ ਹੋ ਵੀ ਸੂਬਾ ਹਰ ਇੱਕ ਵੀਰ ਆਪੋ ਆਪਣੀ ਸਮਝ ਜ਼ਰੂਰ ਵਰਤਿਆ ਕਰੋ, ਠੀਕ ਆ।
ਐ ਹੌਲੀ ਹੌਲੀ ਸੋਨੂੰ
ਤੇ ਦਿਨ ਲੈ ਜੂਗੀ ਅਜੇ, ਬਾਕੀ ਚਾਰ ਕੁ ਦਿਨ ਲੈ ਜੂਗੀ, ਠੀਕ ਆ।
ਆ ਚਾਰ ਕੁ ਦਿਨ ਰਾਜ ਇੱਥੇ ਲੈ ਜਾਣੇ ਆ ਜੀ ਅਜੇ ਇਹਨੇ ਮਲ ਜਾਣੀ ਕਿ ਪੂਰਾ ਮਲਣਾ,
ਆ ਲਓ, ਠੀਕ ਆ ਜੀ। ਬਾਕੀ ਲੇਵਾ ਲੂਆ ਬਹੁਤ ਸੋਹਣਾ, ਬਿਲਕੁਲ ਨਿੱਗਰ ਲੇਵਾ ਬਣਾ ਕੇ ਤਿਆਰ ਕਰੂਗੀ, ਠੀਕ ਆ।
ਤਿੰਨ ਲੈ ਜੇ ਚਾਰ ਲੈ ਜੇ ਇੱਥੇ ਇੱਕ ਮਲ। ਹਾਂ ਪੂਰਾ ਪੂਰਾ ਨਿੱਗਰ ਤੇ ਹਾਂ ਢਿੱਲਾਂ ਢਾਲਾਂ ਜੀਆਂ ਰਾਜਸਥਾਨ ਕੱਢ ਜਾਣੀਆਂ ਇਹਨੇ।
ਹਾਂ ਠੀਕ ਆ, ਹਰ ਪਾਸਿਓਂ ਪੂਰੀ ਹੈ, ਠੀਕ ਆ ਜੀ। ਵੈੜ ਕੱਦ ਕੁੱਦ ਦੀ ਵੀ ਚੰਗੀ ਆ, ਦੋਵੇਂ ਬਿਲਕੁਲ ਕੱਦ ਦੀਆਂ ਇੱਕੋ ਜਿਹੀਆਂ ਨੇ, ਵੱਡੇ ਕੱਦ ਦੀਆਂ ਨੇ, ਠੀਕ ਆ।
ਹਾਂਜੀ ਆਹ ਜਿਹੜੀਆਂ ਢਿੱਲਾਂ ਢਾਲਾਂ ਜੀਆਂ ਰਾਜਸਥਾਨ ਸਭ ਕੱਢ ਜਾਣੀਆਂ ਕਰਮ ਵਾਲੀ ਨੇ।
ਤੇ ਹੂੰ ਤੇ ਕੀ ਮੁੱਲ ਕਰਦੇ ਇਹਦਾ?
ਇਹਦਾ ਮੱਲਣਾ ਆਂਦੇ ਹੁੰਦੇ ਆ ਮਤਲਬ ਭਾਵੇਂ ਇਹਦਾ ਸੱਠ ਕਰੀਏ ਭਾਵੇਂ ਇਹ ਹਾਂ ਨਾ ਰਾਜਸਿਆਂ ਆਪਾਂ ਪੰਤਾਲੀ ਹਜ਼ਾਰ ਦੀ ਦੇਣੀ ਆ, ਦੋ ਸੌ ਰੁਪਇਆ ਛੋੜ ਜਾਂ ਪੰਤਾਲੀ ਚੋਂ ਹੋਰ ਹਜ਼ਾਰ ਰਾਜਸਿਆਂ
ਪੰਤਾਲੀ ਦੀ, ਪੰਤਾਲੀ ਚੋਂ
ਚੁਤਾਲੀ ਚੋਂ ਦੋ ਸੌ ਰੁਪਇਆ ਛੋੜ ਜੀ,
ਆ
ਚੁਤਾਲੀ ਚੋਂ।
ਚੁਤਾਲੀ ਚੋਂ ਦੋ ਸੌ ਰੁਪਇਆ।
ਚੁਤਾਲੀ ਚੋਂ ਦੋ ਸੌ ਰੁਪਇਆ ਛੋੜ ਚੁਤਾਲੀ ਹਜ਼ਾਰ ਰਾਜਸਿਆਂ ਹੋਰ ਹਜ਼ਾਰ ਦਾ ਦੇ, ਕੋਈ ਗੱਲ
ਲਓ ਜੀ, ਚੁਤਾਲੀ ਹਜ਼ਾਰ ਦੇ ਵਿੱਚੋਂ ਦੋ ਸੌ ਰੁਪਈਆ ਛੋਟ।
ਨਹੀਂ ਨਹੀਂ ਓਏ ਨਹੀਂ,
ਹੀ ਨਹੀਂ ਤੇਰੇ ਕਹੇ ਤੇ
ਤਰਤਾਲੀ। ਨਹੀਂ ਨਹੀਂ, ਹੁਣ ਤੂੰ ਜਾਣਦੇ ਭਾਊ
ਤਰਤਾਲੀ, ਚਲੋ ਤਰਤਾਲੀ ਹਜ਼ਾਰ ਦੇ ਹੁਣ,
ਮੈਂ ਨਾ ਤਰਤਾਲੀ ਹਜ਼ਾਰ ਚੋਂ ਕੋਈ ਗੱਲ ਹੀ ਨਹੀਂ, ਖੁਸ਼ ਰਵੇ ਜਿਹੜਾ ਵੀਰ ਖਰੂ ਯਾਦ ਕਰੂਗਾ।
ਮੈਂ ਨਾ ਵੀ। ਆਹਾ
ਰਾਜ ਸੇ ਤੇਰੇ ਮੂੰਹ ਨੂੰ ਹਜ਼ਾਰ ਹੋਰ ਛੱਡਤਾ ਹੀ, ਹਾਸੇ ਵਾਲੀ ਗਲਤ ਨਹੀਂ।
ਲਓ ਲੈ
ਤਰਤਾਲੀ ਹਜ਼ਾਰ।
ਹੁਣ ਦੱਸ ਦੇ ਕੋਈ ਕਸਰ ਆ ਰਾਜ ਸਿਆਂ ਤੇ, ਮਤਲਬ ਕੋਈ ਅੰਨ ਜਾਂ ਕੋਈ ਕੱਦ ਵੀ ਨਿਗਾਹ ਜਿਹਾ ਨਹੀਂ ਇਹਦਾ, ਵੀਰਾਂ ਨੂੰ ਦੱਸ ਦਿਓ।
ਨਹੀਂ, ਚਲੋ ਚੰਗੀ ਆ, ਨਹੀਂ ਕਸਰ ਨਿਕਲ ਗਈ ਤੇ ਮੇਰੇ। ਹਾਂ ਲਓ ਜੀ, ਵੱਡੇ ਕੱਦ ਦੀ ਆ ਦੋਸਤੋ, ਬਾਕੀ ਥਣ ਥੁਣ ਪੂਰਾ ਸਵਾਦੀ।
ਦੂਜੇ ਸੂਏ ਵਹਿੜਿਆ। ਹਾਂਜੀ, ਥਣ ਪੂਰਾ ਲੱਗਾ ਤੇ ਕਿਤੇ ਗੱਲਾਂ ਹੀ ਗਾਂ ਥਣ ਵਾਲੀਆਂ ਤੇ।
ਆਹ ਵੇਖੋ ਵੀ ਪੂਰੀ ਚੀਜ਼ ਵੀ ਤੁਹਾਨੂੰ ਨਾਲ ਦਿਖਾਈਏ ਨਾ, ਵੀ ਐ ਨਹੀਂ ਕੋਈ ਗੱਲ ਗੱਲਾਂ
ਹਾਂ ਹਾਂਜੀ ਹਾਂਜੀ, ਫੇਰ ਕੋਈ ਲਿੱਸੀ ਨਹੀਂ ਕਿਸੇ ਗੱਲੋਂ, ਘੁੱਸੀ ਨਹੀਂ ਕੋਈ, ਮਲ ਗੱਲਾਂ ਹੀ ਗਾਂ ਦੇ। ਇਹ ਹੀ ਉੜਦੀਆਂ ਦੀ ਬਾਪੂ ਥਾਪੀ ਮਾਰਦਾ।
ਉੱਡਦੀਆਂ ਜਾਣ ਕੇ ਜਿਹੜੀਆਂ।
ਕਈ ਸੜਨ ਵਾਲਿਆਂ ਰਾਜ ਸਿਆ ਸੜੀ ਜਾਣਾ, ਆਪਾਂ ਨਜ਼ਾਰੇ ਲੈਣ ਡਏ ਆ।
ਬਸ।
ਹਾਂ, ਬੋਲੇ ਖਾਈ ਦੇ ਰੋਜ਼ ਹੀ।
ਲੈ ਸ਼ੁਕਰ ਸ਼ੁਕਰ ਮਾਲਕ ਦਾ ਕਿ ਤੇ
ਨਹੀਂ ਸਹੀ ਗੱਲ ਰਾਜ ਸਿਆ। ਹਾਂ, ਕਮੈਂਟ ਤੇ ਰਾਜ ਰਾਜ ਕਰੀ ਜਾਂਦੇ ਲੋਕੀ ਕਈ।
ਬਿਲਕੁਲ ਬਿਲਕੁਲ ਬਿਲਕੁਲ। ਜੇ ਫਿਲਹਾਲ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਿੰਨੇ ਨਗ ਦਿਖਾਉਣੇ ਸੀ ਦਿਖਾ ਚੁੱਕੇ ਹਾਂ। ਛੇ ਮੱਝਾਂ, ਦੋ ਵਹਿੜਾਂ, ਅੱਠ ਨਗ ਸੀ ਟੋਟਲ। ਅੱਠਾਂ ਨਗਾਂ ਦੀ ਡਿਟੇਲ ਆਪਾਂ ਸਾਂਝੀ ਕਰਤੀ ਤੁਹਾਡੇ ਨਾਲ ਤੇ ਰੌਣਕ ਮੇਲਾ ਵੀ ਭਾਊ ਨੋਕ ਸਿੰਘ ਉਹਨਾਂ ਨੇ ਖੂਬ ਲਾ ਦਿੱਤਾ ਸੀਗਾ, ਠੀਕ ਆ। ਸੋ ਵੀਡੀਓ ਨੂੰ ਇੱਕ ਵਾਰੀ ਦੋ ਵਾਰੀ ਜਿਹੜਾ ਦੋਸਤੋ ਅੱਗੇ ਪਿੱਛੇ ਕਰਕੇ ਜ਼ਰੂਰ ਵੇਖ ਲਿਓ, ਤਸੱਲੀ ਨਾਲ ਵੇਖ ਲਿਓ। ਕੱਲੇ ਕੱਲੇ ਪਸ਼ੂ ਦੀ ਡਿਟੇਲ ਮਿਲ ਗਈ ਆ, ਰੇਟ ਭਾਅ ਪੜਤਾ ਬਿਲਕੁਲ ਵੀਡੀਓ ਦੇ ਵਿੱਚ ਕਰ ਦਿੱਤਾ ਗਿਆ। ਸੋ ਜਿਹੜਾ ਐਨੀਮਲ ਚੰਗਾ ਲੱਗੂਗਾ, ਖਾਸ ਤੌਰ ਤੇ ਵਿਜ਼ਿਟ ਤੁਸੀਂ ਪਿੰਡ ਢੋਟੀਆਂ ਕਰਨੀ ਆ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਇਸੇ ਤਰ੍ਹਾਂ ਭਾਊ ਨੋਕ ਸਿੰਘ ਅੱਗੇ ਨਵੇਂ ਨਵੇਂ ਪਸ਼ੂ ਲੈ ਕੇ ਆਉਂਦੇ ਰਹਿਣਗੇ। ਤੇ ਆਜੋ ਪੁੱਛਦੇ ਆਪਾਂ ਨੰਬਰ ਤੇ ਹੋਰ ਗੱਲਬਾਤ ਪੁੱਛ ਲੈਣੀ। ਹੋਰ ਭਾਊ ਜੀ ਕੁਝ ਕਹਿਣਾ ਜੀ?
ਬਸ ਠੀਕ ਠਾਕ ਆ, ਮਤਲਬ ਸਾਰੇ ਵੀਰ ਭੈਣ ਭਰਾਵਾਂ ਨੂੰ ਦਿਲੋਂ ਧੰਨਵਾਦ।
ਠੀਕ ਹੈ ਜੀ,
ਮਹਾਰਾਜ ਹਰ ਇੱਕ ਦੀ ਰਾਜ ਸਿਆ ਚੜ੍ਹਦੀ ਕਲਾ ਰੱਖੇ, ਬਾਬਾ ਮਹਾਰਾਜ ਕਿਰਪਾ ਕਰੇ ਹਰ ਇੱਕ ਤੇ।
ਬਿਲਕੁਲ ਜੀ ਬਿਲਕੁਲ। ਤੇ ਸਰਬੱਤ ਦਾ ਭਲਾ ਹਨਾ।
ਹਾਂਜੀ, ਹਰ ਇੱਕ ਤੇ ਮਹਾਰਾਜ ਨਾ ਸੁੱਖ ਦਾ ਵੇਲਾ ਲਿਆਵੇ ਹਰ ਇੱਕ ਤੇ।
ਬਿਲਕੁਲ ਬਿਲਕੁਲ। ਤੇ ਗੁਰਲਾਲ ਸਿੰਘ ਨੰਬਰ ਆਪਣੇ ਜ਼ਰੂਰ ਬੋਲ ਕੇ ਦੱਸ ਦਈਏ।
ਹਾਂਜੀ, ਜ਼ਰੂਰ ਜੀ।
ਹਾਂਜੀ
ਇਹ ਨੰਬਰ ਆਪਣੇ ਬਿਆਸੀ ਚੁਰਾਸੀ ਨੌ ਤਰਵੰਜਾ ਨੌ ਸਤਾਈ ਤੇ ਦੂਸਰਾ ਨੰਬਰ ਜੀ ਅਠਾਨਵੇਂ ਪੰਜ ਤਰਵੰਜਾ ਬਾਨਵੇਂ ਸੱਤ ਸਤਾਹਠ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।